ਲਿਆ ਰੋਟੀ ਖਾਈਏ ਯਾਰ ਪੂਰਾ।
ਅਜੇ ਕਿੱਥੇ ਰੋਟੀਆਂ ਪਕਾ ਲੀਆਂ, ਮੈਂ ਤਾਂ ਕੱਪੜੇ ਹੁਣ ਮਸਾਂ ਧੋ ਕੇ ਹਟੀ ਆਂ।
ਓਹੋ, ਰੋਟੀ ਵੀ ਨਹੀਂ ਬਣੀ ਹਜੇ ਤੱਕ ਤੇਥੋਂ, ਕੱਪੜੇ ਤਾਂ ਬਾਅਦ ਚ ਵੀ ਧੋਤੇ ਜਾਣੇ ਸੀ, ਜਿਹੜਾ ਪਹਿਲਾਂ ਕੰਮ ਕਰਨ ਵਾਲਾ ਉਹ ਪਹਿਲਾਂ ਕਰ ਲਿਆ ਕਰ।
ਮੇਰੇ ਤੋਂ ਨਹੀਂ ਇੰਨਾ ਕੰਮ ਬਣਦਾ ਹੈਗਾ, ਤੈਨੂੰ ਪਤਾ ਉਰੇ ਕੁੜੀ ਹੈਗੀ ਤੇ ਉਹ ਮਾੜਾ ਮੋਟਾ ਹੱਥ ਵਟਾ ਦਿੰਦੀ ਤੀ, ਕਰ ਲੈਂਦੀ ਤੀ ਕੰਮ। ਨਾਲੇ ਮੁੰਡੇ ਜੇ ਨੂੰ ਕਹਿ ਦੇ ਵੀ ਬਹੂ ਨੂੰ ਲਿਆ, ਹੁਣ ਰਾਤ ਰਹਿ ਲਈ ਬਥੇਰਾ ਏ।
ਉਹੀ ਗੱਲਾਂ ਕਿ ਰਾਤ ਰਹਿ ਗਈ, ਹੁਣ ਤਾਂ ਉਹ ਰਹੂਗੀ, ਉਹਦੀ ਮਾਸੀ ਮਰ ਗਈ, ਤੈਨੂੰ ਪਤਾ ਨਹੀਂਗਾ।
ਹੈਂ, ਮਾਸੀ ਮਰ ਗਈ? ਪਹਿਲਾਂ ਉਹਦਾ ਮਾਸੜ ਮਰ ਗਿਆ ਸੀਗਾ, ਫੇਰ ਨਹੀਂ ਉਹ ਆਉਂਦੀ ਹੈਗੀ। ਦੱਸ ਫਿਰ ਕੰਮ ਦਾ ਕੀ ਬਣੂਗਾ?
ਹੁਣ ਕੰਮ ਤੈਨੂੰ ਹੀ ਕਰਨਾ ਪਊ, ਹੋਰ ਕੌਣ ਗਵਾਂਢੀ ਕਰ ਦੇਣਗੇ ਆ ਕੇ ਕੰਮ? ਲਾ ਲੈਣ ਦੇ ਉਹਨੂੰ ਚਾਰ ਦਿਨ, ਫਿਰ ਕੀ ਹੋ ਗਿਆ?
ਠੀਕ ਆ, ਮੈਂ ਤਾਂ ਕਹਿੰਦੀ ਆ ਲਾ ਲਵੇ ਚਾਰ ਦਿਨ, ਫਿਰ ਕੰਮ ਭਾਈ ਆਪੇ ਰੋਟੀ ਪਾਣੀ ਬਣਾ ਕੇ ਖਾ ਲਿਓ। ਬਾਪ ਪੁੱਤ ਮੇਰੇ ਤੋਂ ਤਾਂ ਬਣਦੀਆਂ ਨਹੀਂ ਹੈਗੀਆਂ, ਨਹੀਂ ਆਪਣਾ ਉਹ ਢਾਬੇ ਤੋਂ ਫੜ ਲਿਆਇਓ।
ਓਏ ਤੇਰਾ ਵੀ ਸਰ ਗਿਆ, ਜਦੋਂ ਉਹ ਹੈ ਨਹੀਂ ਸੀ, ਆਈ ਨਹੀਂ ਸੀ, ਉਦੋਂ ਕੌਣ ਲਾਉਂਦਾ ਸੀ ਰੋਟੀਆਂ? ਉਦੋਂ ਵੀ ਤਾਂ ਤੂੰ ਹੀ ਕਰਦੀ ਸੀ ਕੰਮ।
ਬਥੇਰਾ ਕਰ ਲਿਆ ਹੁਣ, ਜੇ ਹੱਡ ਗੋਡੇ ਨਹੀਂ ਚੱਲਦੇ। ਆ ਗੋਡਾ ਇੰਨਾ ਦੁਖਦਾ, ਅੱਗ ਲੱਗਦਾ ਨਾ ਬੈਠ ਹੁੰਦਾ ਪੀੜ੍ਹੀ ਤੋਂ, ਖੜ ਕੇ ਮੇਤੇ ਨਹੀਂ ਰੋਟੀ ਬਣਦੀ ਹੈਗੀ।
ਬੋਲਣ ਵੇਲੇ ਜ਼ਬਾਨ ਤਾਂ ਦੁਖਦੀ ਨਹੀਂ ਤੇਰੀ, ਜਾਂ ਵਹਿਬਤਾ ਕਰਨ ਵਾਸਤੇ ਦਿਮਾਗ ਪਤਾ ਨਹੀਂ ਕਿੱਥੋਂ ਲੈ ਕੇ ਆਉਣੀ ਆ। ਹਾਂ,
ਅੱਛਾ, ਹੁਣ ਤੈਨੂੰ ਉਹ ਚੰਗੀ ਲੱਗਣ ਲੱਗ ਗਈ ਹੈ ਨੋ ਤੀਵੀਂ ਤਾਂ ਜਿੱਥੇ ਮਰਜ਼ੀ ਜਾਵੇ। ਹੁਣ ਤੱਕ ਰੋਟੀਆਂ ਹੀ ਫੂਕੀਆਂ ਨੇ, ਪਕਾ ਪਕਾ ਖੜਾਈਆਂ ਨੇ ਤੁਹਾਨੂੰ।
ਫਿਰ ਮੈਂ ਉਹੀ ਤਾਂ ਕਹਿਣਾ ਵੀ ਹੁਣ ਤੱਕ ਫੂਕੀਆਂ, ਹੁਣ ਚਾਰ ਦਿਨਾਂ ਨਾਲ ਤਾਂ ਕੋਈ ਲਿੱਸੀ ਨਹੀਂ ਹੁੰਦੀ ਤੂੰ।
ਚੱਲ ਠੀਕ ਆ, ਕਰ ਲੂੰਗੀ। ਤਾਂ ਤਾਂ ਮੈਨੂੰ ਹੋਰੇ ਟੈਨਸ਼ਨ ਪਾਤੀ।
ਹੋਰ
ਅੱਗੇ ਦੇਖ ਲੈ, ਹਰ ਵਾਰ ਰਹਿ ਕੇ ਆਉਂਦੀ ਆ, ਮੈਨੂੰ ਸੂਟ ਲੈ ਕੇ ਆਉਂਦੀ ਸੀਗੀ। ਜੇ ਉਹਦੀ ਮਾਸੀ ਮਰ ਗਈ ਫਿਰ ਮੈਨੂੰ ਸੂਟ ਕਿੱਥੇ ਲੈ ਕੇ ਆਜੂ ਉਹ? ਮੈਂ ਤਾਂ ਇਸ ਵਾਰ ਕਿਹਾ ਤੀ ਵੀ ਭਾਈ ਪੈਸੇ ਹੀ ਲੈ ਆਈ, ਮੈਂ ਆਪਣੀ ਪਸੰਦ ਦਾ ਹੀ ਸੂਟ ਲੈ ਲੂੰ, ਪਰ ਉੱਥੇ ਤਾਂ ਕੁਝ ਵੀ ਨਹੀਂ ਦੇਣਾ ਉਹਨੇ ਤਾਂ।
ਤੇਰਾ ਦਿਮਾਗ ਦਮੂਕ ਤਾਂ ਨਹੀਂ ਹੱਲ ਗਿਆ ਮੈਨੂੰ ਲੱਗਦਾ। ਅਗਲੇ ਦੇ ਘਰੇ ਮਰਗ ਹੋ ਗਈ, ਤੈਨੂੰ ਸੂਟਾਂ ਦੀ ਬਣੀ ਹੋਈ ਐ।
ਹੁੰਦਾ ਹੀ ਆ ਭਾਈ, ਰਹਿਣ ਜਾਂਦੀ ਅੱਗੇ ਵੀ ਤਾਂ ਲੈ ਕੇ ਹੀ ਆਉਂਦੀ ਆ ਸੂਟ, ਇਹ ਤਾਂ ਰਿਵਾਜ ਬਣੇ ਹੀ ਹੋਏ ਨੇ ਵੀ ਸੱਸਾਂ ਨੂੰ ਅਗਲਾ ਸੂਟ ਦਿੰਦਾ ਹੀ ਆ।
ਹਾਂ ਹੁੰਦੇ ਹੀ ਐ। ਉਹ ਫਿਰ
ਮੈਂ ਤਾਂ ਤੇਰੇ ਕੋਲੋਂ ਗੱਲ ਕਰਦੀ ਆ ਵੀ ਫੇਰ ਇਸ ਵਾਰ ਉਹਨਾਂ ਨੇ ਸੂਟ ਦੇਣਾ ਨਹੀਂ ਮੈਨੂੰ।
ਫਿਰ ਫਿਰ ਮੈਂ ਉਹੀ ਤਾਂ ਕਹਿਣਾ ਵੀ ਇੱਕ ਵਾਰ ਨਾ ਲੈ ਕੇ ਆਊ ਫੇਰ ਕੀ ਹੋ ਜਾਊਗਾ? ਅੱਗੇ ਘਾਟਾ ਤੇਰੇ ਕੋਲੇ ਸੂਟਾਂ ਦਾ, ਟਰੰਕ ਦੇ ਟਰੰਕ ਭਰੀ ਬੈਠੀ ਆ, ਪਤਾ ਨਹੀਂ ਕੀ ਵਿੱਚ ਮੱਚਣਾ।
ਚੱਲ ਠੀਕ, ਮੇਰੀ ਗੱਲ ਸੁਣ, ਠੀਕ ਹੈ ਇੱਕ ਵਾਰ ਪਰ ਮੁੰਡੇ ਜੇ ਨੂੰ ਕਹਿ ਕੇ ਦੇਖ ਲੈ, ਕੀ ਪਤਾ ਉਹ ਆਏ ਜਾਵੇ ਬਹੂ। ਫੋਨ ਕਰ ਦੋ ਕਿ ਲੈਣ ਆ ਜੀ, ਮੈਨੂੰ ਪਤਾ ਉਹਨੇ ਮੰਨ ਜਾਣਾ ਆਉਣ ਨੂੰ ਤਾਂ। ਉਹਦੀ ਭਰਜਾਈ ਹੈਗੀ ਤਾਂ ਹੈਗੀ ਉੱਥੇ ਕੰਮ ਕਰਨ ਨੂੰ।
ਸ਼ਰਮ ਨਹੀਂ ਆਊਗੀ, ਕੰਮ ਦੀ ਨਹੀਂ ਹੁੰਦੀ ਗੱਲ। ਅਗਲੀ ਅਸਲ ਵਿੱਚ ਤਾਂ ਨਾਲ ਗਈ ਹੋਊਗੀ, ਮਾਸੀ ਮਰੀ ਆ ਉਹਦੀ, ਕੋਈ ਹੋਰ ਨਹੀਂ ਵੀ ਕੋਈ ਡੰਗਰ ਪਸ਼ੂ ਮਰ ਗਿਆ। ਹਾਂ
ਕੋਈ ਗੱਲ ਨਹੀਂ, ਦਾਗ ਤੇ ਜਾ ਕੇ ਆ ਜੂਗੀ, ਫੇਰ ਭਾਈ ਭੋਗ ਤੇ ਦੋਏ ਜਣੇ ਚੱਲ ਜਾਣਗੇ, ਨਾਲ ਮੁੰਡੇ ਨੂੰ ਤੋਰ ਦਾਂਗੇ।
ਚੱਲ ਕੋਈ ਨਾ, ਕਰ ਲੂ ਗੱਲ, ਆਪੇ ਕਹਿ ਦੂੰਗਾ ਮੈਂ ਉਹਨੂੰ।
ਹਾਂ, ਹਰੇਕ ਗੱਲ ਦੇ ਵਿੱਚ ਮੈਨੂੰ ਬੋਲਣ ਲੱਗ ਜਿਆ ਕਰ ਤੂੰ।
ਹਾਂ ਤੈਨੂੰ ਤਾਂ ਨਹੀਂ ਪਤਾ।
ਹਾਂ, ਆ ਕੁੜੀ ਆਈ ਤੀ ਚਾਰ ਦਿਨ, ਅਹ ਮੇਰਾ ਵਧੀਆ ਵਿਚਾਰੀ ਕਰਦੀ ਰਹੀ, ਨਿਆਣੀ ਹੈ, ਜਦੋਂ ਚਲੇ ਗਈ ਮੈਨੂੰ ਤਾਂ ਉਹੀ ਗੱਲਾਂ ਫੇਰ ਬੋਲਣ ਲੱਗ ਗਿਆ ਤੂੰ।
ਉਹ ਫਿਰ
ਉਹਦੇ ਸਾਹਮਣੇ ਨੀ ਤੂੰ ਬੋਲ ਕੱਢਦਾ ਹੈਗਾ, ਕੁੜੀ ਤੋਂ ਹੀ ਡਰਦਾ।
ਉਹਦੇ ਸਾਹਮਣੇ ਤਾਂ ਤੂੰ ਵੀ ਫਿਰ ਬੱਕਰੀ ਬਣ ਜਾਂਦੀ ਆ, ਤੂੰ ਵੀ ਨਹੀਂ ਕੁਛ ਬੋਲਦੀ ਆ, ਪੁੱਠੇ ਸਿੱਧੇ ਕੰਮ ਤੂੰ ਵੀ ਨਹੀਂ ਕਰਦੀ।
ਨਾ ਮੈਂ ਕੀ ਪੁੱਠੇ ਕੰਮ ਕਰ ਲਏ?
ਹਾਂ ਆ ਹੋਰ ਹੋਰ ਕੀ ਹੈ, ਅੱਗੇ ਸੂਟ ਨਹੀਂ ਲਿਆਂਦਾ, ਨਹੀਂ ਲਿਆਂਦਾ ਤੂੰ ਆਪਸ ਵਿੱਚ ਵਾਲਾ। ਹੁਣ ਅੱਗੇ ਵੱਢ ਵੱਢ ਦਾ ਖਾਈ ਜਾਂਦੇ ਉਹਨੂੰ, ਹੋਰ ਦੱਸ ਕੀ ਹੈ।
ਚੱਲ ਠੀਕ ਆ, ਉਹ ਗੋਭੀ ਦੀ ਸਬਜ਼ੀ ਪਈ ਆ, ਤੂੰ ਕੱਟ ਦੇ, ਮੈਂ ਆਟਾ ਗੁੰਨ ਕੇ ਰੋਟੀ ਬਣਾ ਲੈਣੀ ਆ। ਮੈਂ ਤੋਂ ਕੱਲੀ ਤੋਂ ਨਹੀਂ ਬਣਨੀ ਸਬਜ਼ੀ, ਹੁਣ ਆਪ ਬਣਾ ਲਾ।
ਉਹ ਸੱਥ 'ਚ ਬੈਠੇ ਹੋਣਗੇ ਤਾਂ ਖੇਡਦੇ, ਉਹਨਾਂ ਨੂੰ ਸੱਦ ਲੈਣਾ ਵੀ ਗੋਭੀ ਚੀਰਨੀ ਆ ਯਾਰ ਅਸੀਂ, ਨਾਲੇ ਆਟਾ ਉਟਾ ਗੁੰਨ ਲਾਂਗੇ, ਨਾਲ ਤੇਰੇ ਨਾਲ ਕਰਾ ਦਾਂਗੇ ਮਾੜਾ ਮੋਟਾ।
ਤੈਨੂੰ ਤਾਂ ਗੱਲਾਂ ਆਉਂਦੀਆਂ ਨੇ ਹੈ, ਜੇ ਕੰਮ ਕਰਨਾ ਪਵੇ ਫੇਰ ਪਤਾ ਲੱਗੇ, ਬਣੀ ਬਣਾਈ ਰੋਟੀ ਮਿਲ ਜਾਂਦੀ ਆ। ਹੁਣ ਤਾਂ ਮੈਂ ਫੂਕੂੰਗੀ ਹੋਈ, ਨਾਲ ਮੁੰਡੇ ਨਾਲ ਇੱਕ ਵਾਰ ਗੱਲ ਕਰਕੇ ਦੇਖ ਲਾ। ਆਹ ਬਣਾ ਦੰਨੀ ਆ।
ਕੋਈ ਨਾ ਕਰ ਲੂੰਗਾ, ਭਾਗ ਜਾ।
ਸਬਜ਼ੀ ਨਹੀਂ ਬਣਨੀ ਮੇਰੇ ਤੋਂ, ਚਾਰ ਨਾਲੇ ਖਾ ਲਿਓ।
ਐਂ ਤਾਂ ਹੈ ਨਹੀਂ ਵੀ ਕੋਈ ਹੋਰ ਸਕੀਮ ਲਾਵਾਂ, ਕੋਈ ਪੈਸੇ ਟਕੇ ਦੀ ਸੂਟਾਂ ਦੇ ਹੋ ਜਾਂਦੀ ਆ ਵੀ ਸੂਟ ਮੰਗਾ ਲਾਂ। ਦੱਸ ਸੂਟ ਤਾਂ ਇੱਥੋਂ ਹੋਰ ਲਿਆਵਾਂਗੇ, ਤੂੰ ਗਾਹਾਂ ਬਾਰੇ ਸੋਚ ਵੀ ਕਿਵੇਂ ਪੈਸੇ ਲੈਣੇ ਆ ਜਾਂ ਕੁਝ ਹੋਰ ਕੋਰਸ ਕਰਨਾ, ਹੋਰ ਹੀ ਮਰੀ ਜਾਊਗੀ। ਮੋਬਾਈਲ ਹੀ ਚੱਕੀ ਰੱਖਿਆ ਕਰ ਸਾਰਾ ਦਿਨ।
ਉਹ ਹੁਣ ਬੈਠਾ ਦੀ ਬਾਪੂ।
ਆਹ ਬੈਠਾ ਸੀ ਹੁਣ।
ਹੋਰ ਕਿੱਧਰ ਜਾਇਆ?
ਕਿੱਧਰ ਜਾਣਾ ਸੀ, ਇੱਥੇ ਹੀ ਜਾ ਕੇ ਆਇਆ ਸੀ ਮੈਂ ਤਾਂ। ਆਉਂਦਿਆਂ ਨੂੰ ਤੇਰੀ ਮਾਂ ਨੂੰ ਕਿਹਾ ਰੋਟੀ ਪਾ ਦੇ, ਕਹਿੰਦੀ ਮੈਥੋਂ ਤਾਂ ਹਜੇ ਬਣੀ ਨੀ ਗੀ।
ਹੂੰ।
ਉਹ ਭਾਈ ਬਹੂ ਨੂੰ ਲਿਆ ਜਾ ਕੇ, ਜੇ ਚਾਰ ਰੋਟੀਆਂ ਖਾਣੀਆਂ, ਨਹੀਂ ਤਾਂ ਤੈਨੂੰ ਪਤਾ ਹੀ ਹੈ।
ਲੈ ਬਹੂ ਨੂੰ ਲਿਆ। ਉਹ ਮੈਂ ਕਿਵੇਂ ਲਿਆਵਾਂ ਉਹਨੂੰ, ਤੁਹਾਨੂੰ ਪਤਾ ਨਹੀਂ ਉਹਦੀ ਮਾਸੀ ਮਰ ਗਈ।
ਉਹ ਮੈਨੂੰ ਤਾਂ ਪਤਾ ਹੈਗਾ, ਤੇਰੀ ਮਾਂ ਨੂੰ ਨੀ ਨਾ ਪਤਾ, ਉਹ ਨਹੀਂ ਨਾ ਸਮਝਦੀ ਕਿ ਮੈਥੋਂ ਤਾਂ ਕੰਮ ਨਹੀਂ ਹੁੰਦਾ ਕਿ ਹੋਟਲ ਤੋਂ ਰੋਟੀ ਲਿਆਓ।
ਲੈ
ਸੋਹਣੇ ਲੱਗਦੇ ਆ ਹੋਟਲ ਤੋਂ ਰੋਟੀਆਂ ਲਿਆਉਂਦੇ।
ਉਹ ਬਾਪੂ ਤਿੰਨ ਤਾਂ ਜਣੇ ਆ, ਤਿੰਨ ਜਣੇ ਦੀ ਰੋਟੀ ਨਹੀਂ ਪੱਕਦੀ।
ਮੈਨੂੰ ਕੀ ਪਤਾਗਾ, ਉਹ ਕਹਿੰਦੀ ਨਹੀਂ ਪੱਕਦੀ ਹਜੇ, ਦੇਖ ਲੈ ਬਾਰਾਂ ਵਜੇ ਪਏ ਹਜੇ ਤੱਕ ਕੋਈ। ਮੈਨੂੰ ਕਹਿੰਦੀ ਸਬਜ਼ੀ ਚੀਰ ਦੇ ਲੈ ਫੇਰ ਰੋਟੀ ਲਾਉਂ, ਕਿਹੜੇ ਵੇਲੇ ਸਬਜ਼ੀ ਬਣੀ, ਐਨੇ ਸ਼ਾਮ ਦਾ ਟਾਈਮ ਹੋ ਜਾਊਗਾ।
ਉਹ ਬਾਪੂ ਉਹ ਆਪਣੇ ਨਾਲ ਔਖੇ ਟਾਈਮ 'ਚ ਖੜੇ ਦੀ, ਹੁਣ ਔਖੇ ਟਾਈਮ 'ਚ ਆਪਾਂ ਨੂੰ ਹੀ ਖੜਨਾ ਪਊਗਾ। ਹੁਣ ਮੈਂ ਸੋਹਣਾ ਲੱਗਦਾ ਉੱਥੇ ਜਾ ਕੇ ਕਹੂੰਗਾ ਵੀ ਵੀ ਮੈਂ ਲੈ ਕੇ ਜਾਣਾ ਮੈਂ ਤਾਂ ਲਵਪ੍ਰੀਤ ਨੂੰ।
ਓਏ ਮੈਂ ਤਾਂ ਉਹਨੂੰ ਕਹਿ ਤਾ, ਤੂੰ ਕਹਿ ਦੇ ਆ ਕਿ ਮੈਥੋਂ ਤਾਂ ਰੋਟੀ ਬਣਦੀ ਨਹੀਂ, ਹੁਣ ਲਾ ਦਿੰਨੀ ਆ। ਮੈਂ ਕਿਹਾ ਦੋ ਦਿਨਾਂ ਦਾ ਫਾਹਾ ਨਹੀਂ ਪੈਂਦਾ ਤੈਨੂੰ, ਕੋਈ ਲਿੱਸੀ ਨਹੀਂ ਹੋ ਜਾਏਗੀ ਤੂੰ।
ਅਜੇ ਉਹ ਕੱਲ੍ਹ ਤਾਂ ਗਈ ਸੀ।
ਅਗਲੇ ਦੇ ਉਹੀ ਤਾਂ ਗੱਲ ਆ ਵੀ ਅਗਲੇ ਦੇ ਦੇਖ ਲਿਆ ਕਰ, ਉਹਨਾਂ ਦੀ ਤਾਂ ਮਾਂ ਮਰਗ ਹੋਈ ਪਈ ਆ ਭਾਈ, ਸਮਝੇ ਵੀ ਕੁਛ ਉਹ।
ਮੈਂ ਨਹੀਂ ਲਿਆਂਦਾ ਲੁੰਦਾ ਹੈਗਾ, ਦੇਖ ਲੈ ਉਹਨੂੰ।
ਚੱਲ ਫਿਰ ਆਪੇ ਲਾਹੀ ਜਾਊਗੀ, ਮਾੜਾ ਮੋਟਾ ਨਾਲ ਆਪ ਕਰਾ ਦਾਂਗੇ ਭਾਈ, ਨਹੀਂ ਲਿਆਉਣੀ ਤਾਂ।
ਕਰਾਉਣ ਨੂੰ ਕੀ ਹੋਇਆ ਬੀਬੀ ਨੂੰ, ਵਧੀਆ ਤਾਂ ਹੈਗੀ ਆ, ਚੰਗੀ ਤੁਰੀ ਫਿਰਦੀ ਆ, ਉਹੀ ਚਮਲਾਟ ਹੋ ਰਹੀ ਆ।
ਫਿਰ ਉਹੀ ਤਾਂ ਗੱਲ ਆ, ਹੋ ਜਾਂਦੀਆਂ ਨੇ ਜਦੋਂ ਨੂੰਹਾਂ ਘਰੇ ਆ ਜਾਣ ਨਾ, ਇਹੋ ਜਿਹੀਆਂ ਤਾਂ ਚੰਬਲ ਜਾਂਦੀਆਂ ਨੇ, ਜਿਵੇਂ ਹੁਣ ਚੰਬਲੀ ਫਿਰਦੀ ਆ।
ਹੁਣ ਦੁੱਖ ਦੇ ਸੁੱਖ ਦੇ ਤਾਂ ਆਪਾਂ ਨੂੰ ਜਾਣਾ ਹੀ ਪੈਂਦਾ ਹੈ ਰਿਸ਼ਤੇਦਾਰੀ 'ਚ।
ਮੈਂ ਕਦੋਂ ਕਹਿਣਾ ਜਾਣਾ ਨਹੀਂ ਪੈਂਦਾ, ਮੈਂ ਤਾਂ ਸਮਝਦਾ ਗੱਲ, ਫਿਰ ਉਹੀ ਮੈਨੂੰ ਨਾ ਨਾ ਵਾਰ-ਵਾਰ ਕਹੇ, ਉਹ ਨਹੀਂ ਸਮਝਦੀ ਕੁਛ।
ਪਰ ਤੂੰ ਸਮਝਾ ਬਾਪੂ ਉਹਨੂੰ, ਐ ਨਹੀਂ ਗੱਲ ਚੱਲਦੀ।
ਬਸ ਮੈਨੂੰ ਤਾਂ ਉਹਨੇ ਐ ਕਿਹਾ ਸੀ ਭਾਈ, ਕਹਿੰਦੀ ਉਹਨੂੰ ਕਹਿ ਦੇ ਲਿਆਊਗਾ, ਮੈਂ ਤੈਨੂੰ ਕਹਿਤਾ, ਲਿਆਉਣੀ ਨਾ ਲਿਆਉਣੀ ਉਹ ਤੇਰੀ ਮਰਜ਼ੀ ਆ, ਬਸ ਗੱਲ ਨਿਬੜ ਗਈ।
ਦੇਖ ਮੈਂ ਨਹੀਂ ਲਿਆਉਂਦਾ ਬਾਪੂ, ਮੈਂ ਚੰਗਾ ਨਹੀਂ ਲੱਗਦਾ ਲਿਆਉਂਦਾ।
ਹਾਂ ਬਸ ਫਿਰ ਉਹਨੂੰ ਕਹਿ ਕੇ ਆਪਦੀਆਂ ਦੋ ਤਿੰਨ ਦਿਨ ਜਿਹੜੇ ਦਿਨ ਆਉਣਾ ਹੋਊ ਆ ਜੂਗੀ ਉਹ, ਰੋਟੀਆਂ ਰੋਟੀਆਂ ਤੂੰ ਆਪੇ ਲਾ ਕੇ ਬਸ। ਆ ਮਾੜਾ ਮੋਟਾ ਆਪ ਕਰਾ ਦਿਆ ਕਰਾਂਗੇ ਨਾਲ ਭਾਈ, ਆ ਕਿਤੇ ਵਿਹੜਾ ਬੂੜਾ ਸੰਭਰਨਾ ਮਾੜਾ ਮੋਟਾ ਆਪ ਹੱਥ ਲਾ ਲਿਆ ਕਰ, ਐ ਤੇ ਵੀ ਤਾਂ ਉਂਗਲਾਂ ਮਾਰਦਾ ਹੀ ਐ।
ਕੋਈ ਨਾ ਮੈਂ ਕੰਮ ਵਾਲੀ ਪੁੱਛਾਂਗਾ, ਝਾੜੂ ਪੋਚਾ ਲਾ ਜੂਗੀ, ਰੋਟੀਆਂ ਮੰਮੀ ਨੂੰ ਕਹੇ ਤੂੰ ਆਪੇ ਬਣਾ ਲੈ।
ਝਾੜੂ ਬੂਟਾ ਆਪਾਂ ਲਾ ਲਾਂਗੇ, ਹੁਣ ਦੋ ਦਿਨਾਂ ਵਾਸਤੇ ਕੰਮ ਵਾਲੀ ਪੁੱਛੇਗਾ ਤੂੰ?
ਉਹ ਫੇਰ ਕੀ ਹੁੰਦਾ, ਕੰਮ ਵਾਲੀ ਪੁੱਛ ਲਾਂਗੇ।
ਉਹ ਭੈੜੇ ਲੱਗਦੇ ਆ ਭਾਈ, ਭੈੜੇ ਲੱਗਦੇ ਆ, ਅਗਲਾ ਕਹਿੰਦਾ ਨੂੰਹ ਕੀ ਬਾਗੀ, ਇਹਨਾਂ ਦਾ ਜਮੀ ਸਾਲਿਆਂ ਦਾ ਸਰਿਆ ਪਿਆਗਾ, ਕੁਛ ਕਰਕੇ ਨਹੀਂ ਰਾਜੀ।
ਉਹ ਬਾਪੂ ਕੀ ਨਹੀਂ ਸੋਹਣੇ ਲੱਗਦੇ ਹੁਣ? ਅੱਛਾ ਆਪ ਕਰਾਂਗੇ ਆਪਾਂ, ਲੋਕ ਕੀ ਕਹਿਣਗੇ ਵੀ ਆਪ ਚ ਕੰਮ ਕਰਦੇ ਫਿਰਦੇ ਨੇ, ਬੱਠਲ ਜਾ ਕੇ ਤੂੰ ਵਗ ਜੀ ਬਾਹਰ। ਹੁਣ ਜਦ ਇਹ ਕਰਦੀ ਨਹੀਂ, ਹੋਰ ਕੀ ਹੱਲ ਹੈ? ਉਹ ਕੰਮ ਵਾਲੀ ਤਾਂ ਬੁਲਾਉਣੀ ਹੀ ਪਊਗੀ।
ਉਹ ਲੋਕਾਂ ਦਾ ਕਿਹੜਾ ਮੂੰਹ ਫੜਨਾਗਾ, ਕੁਛ ਨਹੀਂ ਹੁੰਦਾ, ਮੈਂ ਆਪੇ ਸਿੱਟਿਆ ਕਰੂੰ। ਨਹੀਂ ਹਰਦਾ ਭਾਈ ਬੁਲਾ ਲਾ ਕੰਮ ਵਾਲੀ, ਹੋਰ ਕੀ ਆ ਫਿਰ। ਕੰਮ ਵਾਲੀ ਨੂੰ ਰਲੇ ਵਿਆ ਤੁਹਾਡੇ ਪੈਸੇ ਦੇਣੇ ਦੇ ਦਿਓ, ਐ ਤਾਂ ਹੈ ਨਹੀਂ ਵੀ ਚਾਰ ਪੈਸੇ ਘਰੇ ਕੰਮ ਆ ਜਾਣਗੇ।
ਪੈਸਿਆਂ ਤੋਂ ਕਰਾਉਣਾ ਵੀ ਕੀ ਹੈ? ਅੱਛਾ ਚੰਗੇ ਆਪਾਂ ਆਪ ਕੰਮ ਕਰਦੇ ਚੰਗੇ ਲੱਗਾਂਗੇ, ਪੈਸੇ ਹੁੰਦੇ ਆ ਵੀ ਵੀ ਪੋਚਾ ਲਾਉਂਦੇ ਫਿਰਦੇ ਨੇ, ਕੂੜਾ ਡਿੱਗਦੇ ਫਿਰਦੇ ਨੇ।
ਉਹ ਦੋ ਦਿਨਾਂ ਨਾਲ ਕੁਛ ਨਹੀਂ ਸੀ ਹੁੰਦਾ। ਠੀਕ ਆ ਭਾਈ, ਲਿਆ ਦੇ ਦਿਓ ਪੈਸੇ, ਵਾਧੂ ਹੈਗੇ ਆ ਤੁਹਾਡੇ ਕੋਲੇ, ਕਿਹੜਾ ਕੋਈ ਘਾਟਾ ਕਾਸੇ ਦਾ।
ਲੈ ਉਹ ਬਾਪੂ ਪੈਸੇ ਸੋ ਬਾਕੀ ਤੁਹਾਨੂੰ ਕਿਹੜਾ ਕੋਈ ਸੰਗ ਸੁੰਗ ਆਉਂਦੀ ਆ ਮੰਗਣ ਵੇਲੇ? ਓਏ ਕਿਸੇ ਰਿਸ਼ਤੇਦਾਰ ਨੂੰ ਹੋਰ ਕਰ ਦਿਓ ਫੋਨ ਵੀ ਸਾਨੂੰ ਪੈਸਿਆਂ ਦੀ ਲੋੜ ਹੈ ਭਾਈ।
ਚੱਲ ਹੁਣ ਤੂੰ ਬਾਹਲੇ ਮਹੀਨੇ ਤੇਨੇ ਜੇ ਨਾ ਦੇ, ਤੇਰੇ ਵਾਸਤੇ ਕਰਦੇ ਫਿਰਦੇ ਆ ਸਾਰਾ ਕੁਛ।
ਆਹੋ
ਕਿਹਦਾ ਦਿਲ ਕਰਦਾ ਕਿਸੇ ਤੋਂ ਮਾੜਾ ਅਖਵਾਈਏ? ਆਪ ਵੀ ਦਿੱਤੇ ਨੇ ਗਾਹਾਂ, ਅੱਜ ਲੈ ਕੇ ਗਿਆ ਦੋ ਲੱਖ ਰੁਪਈਆ, ਤੈਨੂੰ ਪਤਾ ਤਾਂ ਹੈ। ਫਿਰ ਐਂ ਕਰਨਾ ਪੈਂਦਾ। ਹੁਣ ਇੱਥੋਂ ਤਾਂ ਤੰਗਲੀ ਲਾ ਲਾਂ ਹੋਰ ਮੈਂ ਘਰ ਨੂੰ ਹੈ।
ਉਹ ਤੂੰ ਚੰਬਲਾਈ ਜਾਂਦਾ ਕੁੜੀ ਨੂੰ, ਨਾਲੇ ਉਹ ਪ੍ਰਾਹੁਣੇ ਨੂੰ ਜਿਹੜੇ ਪੈਸੇ ਲਿਆ ਲਿਆ ਕੇ ਦੇਈ ਜਾਂਦਾ।
ਆਹ ਚਮਲਾਈ ਜਾਂਦਾ।
ਉਹ ਸ਼ੌਂਕ ਪੂਰੇ ਕਰੀ ਜਾਂਦਾ ਆਪਦੇ।
ਤੂੰ ਤਾਂ ਚੰਬਲਿਆ ਨਾ, ਤੂੰ ਤਾਂ ਹਰ ਵਕਤ ਮੇਰੇ ਕੋਲੇ ਰਹਿਣਾਗਾ, ਮੈਂ ਚਮਲਾਈ ਜਾਂਦਾ। ਜਾ ਵਗ ਜਾ, ਕਰ ਲੈ ਕੰਮ ਕੋਈ, ਕ- ਕੰਮ ਵਾਲੀ ਪੁੱਛਿਆ ਨਹੀਂ ਉਹਨੂੰ ਲਿਆ ਭਾਈ।
ਚੰਗਾ ਮੈਂ ਜਾਂਦਾ ਆਹੋ।
ਆਹੋ, ਵੱਡਾ ਉਹ ਬਣਦਾ ਗੱਲ ਹੈ, ਦੱਸ ਵੀ ਤੇਰੇ ਵਾਸਤੇ ਕਰਦੇ ਤੁਰੇ ਫਿਰਦੇ ਆ, ਦੱਸ ਫਿਰ ਇੱਥੇ ਕਿੱਲਾ ਵੇਚ ਕੇ ਫੇਰ ਵੀ ਤਾਂ ਸਰੂ ਗਈ ਡਾ ਨਾਡੂ। ਹਾਂ। ਹੂੰ।
ਉੱਠ ਗਈ ਭਾਬੀ? ਕਿਵੇਂ ਆ ਸਿਰ ਹੁਣ ਤੇਰਾ, ਹਟ ਗਿਆ?
ਹਾਂ ਭਾਈ ਹਟ ਗਿਆ। ਤੂੰ ਨਾਲੇ ਮੇਰੇ ਸਿਰ ਤੋਂ ਕੀ ਲੈਣਾ ਹੈ? ਆ ਚਾਹ ਬਣਾ ਵੀ ਲਈ ਹੈ।
ਹਾਂ ਭਾਬੀ, ਦੋ ਵੱਜ ਗਏ, ਮੈਂ ਕਿਹਾ ਚੱਲ ਸਾਰੇ ਪੀ ਲੈਣਗੇ, ਮੈਂ ਤਾਂ ਤਾਂ ਬਣਾ ਲਈ ਸੀਗੀ।
ਦੁੱਧ ਕਾਚੋਂ ਪਾਇਆ ਸੀ?
ਦੁੱਧ ਤਾਂ ਫਰਿੱਜ 'ਚ ਪਿਆ ਸੀਗਾ, ਉਹੀ ਪਾਇਆ ਸੀ।
ਤੂੰ ਤਾਂ ਫਿਰ ਆਪਦੀਆਂ ਮਨ ਮਰਜ਼ੀਆਂ ਕਰਦੀ ਐ, ਪੁੱਛ ਤਾਂ ਲੈਂਦੀ ਵੀ ਕਾਚੋਂ ਪਾਉਣਾ। ਆ ਟੰਗਿਆ ਪਿਆ ਤੇ ਕਿੱਲੇ ਤੇ, ਉਹ ਤਾਂ ਤਾਜ਼ਾ ਦੁੱਧ ਸੀ, ਬੇਹਾ ਪਾਉਣਾ ਤੀ।
ਚੱਲ ਮੈਂ ਤਾਂ ਭੋਰਾ ਹੀ ਦੁੱਧ ਪਾਇਆ, ਅੱਧਾ ਗਲਾਸ ਹੀ।
ਆਹੋ ਭੋਰਾ ਲੱਗਦਾ, ਦੇਖ ਕਿੰਨੀ ਚਿੱਟੀ ਚਿੱਟੀ ਤਾਂ ਚਾਹ ਬਣੀ ਪਈ ਐ, ਭੋਰੇ ਨਾਲ ਤਾਂ ਚਿੱਟੀ ਬਣਦੀ ਏ ਨਹੀਂ ਹੁੰਦੀ।
ਮੈਂ ਤਾਂ ਭਾਬੀ ਤਾਂ ਕਰ ਲਈ, ਮੈਂ ਕਿਹਾ ਚੱਲ ਤੇਰਾ ਸਿਰ ਦੁਖੀ ਜਾਂਦਾ ਹੈ, ਸਾਰੇ ਜਣੇ ਪੀ ਲੈਣਗੇ, ਦੋ ਵੱਜ- ਵੱਜ ਗਏ। ਹੋਰ ਤਾਂ ਮੈਨੂੰ ਤਾਂ ਕੀ ਲੋੜ ਸੀ, ਚਲੋ ਮੈਂ ਤਾਂ ਤੁਹਾਡੇ ਵਾਸਤੇ ਕੀਤੀ ਹੈ ਚਾਹ।
ਆਹੋ ਕੀਤੀ ਐ, ਆਪਦੇ ਵਾਸਤੇ ਕੀਤੀ ਹੋਊਗੀ, ਨਾਲੇ ਮੇਰੇ ਵਾਸਤੇ ਥੋੜੀ ਕੀਤੀ ਐ, ਉਹਨਾਂ ਵਾਸਤੇ ਕੀਤੀ ਹੋਊਗੀ। ਨਾ ਤੇਰੇ ਹੱਥ ਦੀ ਚਾਹ ਪੀਣਗੇ, ਮੇਰੇ ਹੱਥ ਦੀ ਥੋੜੀ ਪੀਂਦੇ ਨੇ ਹੁਣ ਉਹ।
ਚੱਲ ਭਾਬੀ ਜੇ ਤਾਂ ਨਹੀਂ ਪੀਣੀ ਉਹ ਤਾਂ ਹੁਣ ਪੀਣਗੀ।
ਉਹ ਤਾਂ ਪੀਣਗੇ ਫਿਰ, ਮੈਨੂੰ ਪਤਾ ਹੀ ਐ ਵੀ ਮੈਂ ਨਹੀਂ ਪੀਂਦੀ ਹੈਗੀ।
ਜਦੋਂ
ਨਾਲੇ ਮੈਨੂੰ ਤਾਂ ਭਾਈ ਕਿਸੇ ਦੇ ਹੱਥ ਦੀ ਚਾਹ ਸਵਾਦ ਨਹੀਂ ਲੱਗਦੀ ਹੈਗੀ, ਮੈਂ ਤਾਂ ਆਪ ਬਣਾ ਕੇ ਪੀਊਂਗੀ ਆਪਦੇ ਹੱਥ ਦੀ।
ਚੱਲ ਕੋਈ ਨਾ ਭਾਬੀ, ਤੂੰ ਆਪ ਬਣਾ ਕੇ ਪੀ ਲਈ ਹੁਣ, ਜਿਹੜੀ ਬਣ ਗਈ ਹੁਣ ਇਹਨੂੰ ਡੋਲਣਾ ਥੋੜੀ ਹੈ, ਪੀਣੀ ਤਾਂ ਹੈਗੀ ਐ।
ਮੈਂ ਕਦੋਂ ਆਖੇ ਵੀ ਡੋਲ ਦੇ, ਬਾਹਲੀ ਲੀਡਰੀ ਨਹੀਂ ਘੋੜਦੇ ਹੁੰਦੇ ਹੈਗੇ ਕਿਸੇ ਦੇ ਘਰੇ ਆ ਕੇ, ਨਾਲੇ ਇੰਨੀ ਤਾਂ ਸਮਝ ਹੋਊਗੀ।
ਇਹ ਚ ਲੀਡਰੀ ਘੁੱਟਣ ਵਾਲੀ ਕਿਹੜੀ ਗੱਲ ਹੈ ਭਾਬੀ, ਚਾਹ ਹੀ ਬਣਾਈ ਹੈ ਮੈਂ, ਕੋਈ ਗੁਨਾਹ ਤਾਂ ਨਹੀਂ ਕੀਤਾ ਹੈਗਾ। ਨਾਲੇ ਮੇਰੇ ਪੇਕਿਆਂ ਦਾ ਘਰ ਤਾਂ ਹੈਗਾ ਹੀ ਹੈ, ਜੇ ਮੇਰਾ ਆਪਦਾ ਨਹੀਂ ਹੈਗਾ ਤਾਂ।
ਉਹ ਹਾਂ ਸੱਚ, ਮੈਂ ਤਾਂ ਭੁੱਲੇ ਗਈ ਭਾਈ, ਘਰ ਤਾਂ ਤੇਰਾ ਹੀ ਐ, ਮੇਰਾ ਕਾਹਨੂੰ ਐ? ਨਾਲੇ ਤੇਰੀ ਤਾਂ ਲੀਡਰੀ ਚੱਲਦੀ ਆ ਉਰੇ, ਮੇਰਾ ਕੁਛ ਨਹੀਂ ਹੈਗਾ ਇੱਥੇ।
ਉਹੀ ਕਿਉਂ ਲੜਾਈਆਂ ਛੇੜੀ ਜਾਂਦੀ ਆ ਭਾਬੀ?
ਐਡੀ ਕੁ ਗੱਲ ਦਾ ਪਤੰਗੜ ਬਣਾ ਕੇ ਬਹਿ ਗਈ ਤੂੰ ਤਾਂ।
ਅੱਛਾ, ਮੈਂ ਉਹੀ ਲੜਾਈਆਂ ਛੇੜਦੀਆਂ ਕੁੜੇ, ਕਿਉਂ ਮੇਰਾ ਦਿਮਾਗ ਹੱਲ ਰਿਹਾ? ਲੜਾਈ ਤਾਂ ਤੂੰ ਭਾਲਦੀਆਂ ਮੁੱਲ ਦੀ ਨਾ, ਮਾੜੀ ਜਿਹੀ ਗੱਲ ਨਹੀਂ ਸਹਾਰ ਸਕਦੀ ਹੈਗੀ। ਤੈਨੂੰ ਮੈਂ ਐਂ ਕਿਹਾ ਵੀ ਫਰਿੱਜ ਚ ਕਾਹਤੋਂ ਦੁੱਧ ਪਾਇਆ ਪਿਆ, ਕਿੱਲੇ ਤੇ ਟੰਗਿਆ ਪਿਆ, ਆਹ ਪਾ ਲਾਂਦੀ। ਲੜਾਈ ਖੋਰਨੀ ਤੂੰ ਕਿਸੇ ਥਾਂ ਦੀ।
ਮੈਨੂੰ ਮੈਨੂੰ ਨਹੀਂ ਪਤਾ ਸੀ ਭਾਬੀ, ਮੈਨੂੰ ਨਹੀਂ ਪਤਾ ਸੀ, ਮੈਂ ਕਹੀ ਤੇ ਜਾਨੀ ਆ, ਜੇ ਪਤਾ ਹੁੰਦਾ ਮੈਂ ਆਹ ਪਾ ਲੈਂਦੀ, ਫਿਰ ਕੀ ਆ।
ਹਾਂ, ਮੈਂ ਤੈਨੂੰ ਐਂ ਕਹਿੰਨੀ ਆ, ਮੂੰਹ ਤਾਂ ਲੱਗਿਆ ਹੋਊਗਾ, ਰੱਬ ਨੇ ਮੂੰਹ ਤਾਂ ਦਿੱਤਾ ਹੋਊਗਾ ਤੇਰਾ, ਟੁੱਟਿਆ ਤਾਂ ਨਹੀਂ ਹੈਗਾ। ਮੈਨੂੰ ਅੰਦਰ ਜਾ ਕੇ ਪੁੱਛਿਆਂ ਦੀ।
ਨਾ ਮਿੰਟ ਨਹੀਂ ਮੈਨੂੰ ਬਾਹਰ ਜਾਣ ਦਿੰਦੀ, ਤੇ ਹੁਣ ਤੇਰਾ ਸਿਰ ਦਰਦ ਕਿੱਧਰ ਗਿਆ ਜਿਹੜਾ ਤੂੰ ਕੁੜੀ ਨਾਲ ਲੜੀ ਜਾਂਦੀ ਆ?
ਨਹੀਂ ਨਹੀਂ ਵੀਰੇ, ਲੜਦੀ ਨਹੀਂ ਸੀ ਉਹ ਤਾਂ, ਅਸੀਂ ਚਾਹ ਦੀਆਂ ਗੱਲਾਂ ਸੁਥੇ ਸੁਭਾਅ ਕਰਦੇ ਸੀ।
ਗੱਲ ਕੀ ਹੋ ਗਈ ਐ? ਅੱਛਾ, ਮੈਨੂੰ ਭੈਣੇ ਦੀਂਦੇ ਨਹੀਂਗਾ, ਬਾਹਰ ਚ ਸੁਣਦਾਗਾ, ਹੋ ਦਸ ਕੋ ਤੇ ਜਾ ਕੇ ਬਾਜ ਆਉਂਦੀ ਤੇਰੀ ਤਾਂ।
ਵੇ ਮੇਰੇ ਕਹਿਣ ਦਾ ਤਰੀਕਾ ਹੀ ਐਵੇਂ ਦਾ ਹੈ। ਮੈਂ ਤਾਂ ਤੈਨੂੰ ਐ ਕਹਿੰਦੀ ਸੀ ਇਹਨੂੰ ਵੀ ਦੁੱਧ ਦਾ ਦੂਜਾ ਪਾ ਲਾਂਦੀ ਭਈ, ਆਹ ਕਿਲੇ ਟੰਗਿਆ ਪਿਆ ਜਿਹੜਾ ਬੇਹਾ ਦੁੱਧ ਆ, ਉਹ ਤਾਜ਼ਾ ਪਾਤਾ ਚੱਕ ਕੇ।
ਤੇ ਫੇਰ ਕੀ ਫਾਹਾ ਪੈ ਗਿਆ ਕਿ ਜਾਨ ਨਿਕਲ ਗਈ? ਕਿਲੋ ਦੁੱਧੀ ਆ, ਪੰਜਾਹ ਰੁਪਈਆਂ ਦਾ ਹੈਗਾ।
ਵੀਰੇ ਫਿਰ ਉਹ ਕਹਿ ਰਹੀ ਹੈ ਭਾਬੀ ਤਾਂ ਮੈਨੂੰ ਐ ਬੋਲਣ ਦੀ ਕੀ ਲੋੜ ਆ, ਤੂੰ ਤਾਂ ਆਪ।
ਨਾ ਨਾ, ਇਹਨੂੰ ਤਾਂ ਬੋਲਣ ਦਾ ਮੌਕਾ ਚਾਹੀਦਾ ਹੁੰਦਾ ਹੈ। ਬਾਹਰੋਂ ਭੱਜਿਆ ਆਇਆ ਸੁਣ ਕੇ ਮੇਰੀ ਬਾਜ਼।
ਤੇ ਫਿਰ ਤੈਨੂੰ ਵੀ
ਐਡੀ ਤਾਂ ਐਡੀ ਤਾਂ ਮੇਰੀ ਬਾਜ਼ ਹੈ ਵੀ ਨਹੀਂ ਜਿਹੜੇ ਤੈਨੂੰ ਸੁਣ ਗਈ ਉੱਥੇ।
ਤੇ ਫਿਰ ਤੈਨੂੰ ਵੀ ਮੌਕਾ ਚਾਹੀਦਾ ਵੀ ਹਰਜੀਤ ਕਿਹੜੇ ਵੇਲੇ ਬਾਹਰ ਜਾਵੇ ਤਾਂ ਮੈਂ ਕੁੜੀ ਨਾਲ ਸਿੰਗ ਫਸਾਵਾਂ।
ਮੈਂ ਤਾਂ ਕੋਈ ਸਿੰਗਰੀ ਫਸਾਈ ਹੈਗੀ, ਮੈਂ ਤਾਂ ਐਂ ਮਾੜਾ ਜਿਹਾ ਕਿਹਾ ਹੀ ਹੈ ਤੈਨੂੰ। ਦੇਖ ਭਾਈ, ਦੱਸ ਦੇ ਹੁਣ ਆਦੇ ਭਾਈ ਨੂੰ ਵੀ ਕੀ ਕਿਹਾ ਮੈਂ।
ਹਾਂ ਵੀਰੇ, ਉਹ ਤਾਂ ਭਾਬੀ ਐ ਕਹਿੰਦੀ ਸੀ ਬਸ ਵੀ ਆ ਵੇਹਾ ਦੁੱਧ ਪਾ ਲੈਂਦੀ, ਮੈਨੂੰ ਪਤਾ ਨਹੀਂ ਸੀ। ਮੈਂ ਕਿਹਾ ਦੋ ਵੱਜ ਗਏ, ਵੀਰਾ ਵੀ ਆਉਣ ਵਾਲਾ ਤੇ ਦੋ ਵਜੇ ਵਾਲੀ ਚਾਹ ਬਣਦੀ ਹੈ। ਮੈਂ ਮੈਂ ਚੱਲ ਭਾਬੀ ਦਾ ਸਿਰ ਦੁਖਦਾ ਹੈ।
ਹਾਂ ਦੇਖ ਹੈ, ਉਹੀ ਸਿਰ ਚੜ ਜਾਣਾ ਆ ਕੇ। ਮਾੜਾ ਮੋਟਾ ਪੁੱਛ ਲਿਆ ਕਰ ਵੀ ਕੀ ਗੱਲ ਹੋਈ ਹੈਗੀ। ਮੇਰੇ ਬਾਅਦ ਪੈ ਜਾਣਾ। ਆਪਦੀ ਭੈਣ ਤੈਨੂੰ ਚੰਗੀ ਲੱਗਦੀ ਹੈ, ਮੈਂ ਮਾੜੀ ਲੱਗਦੀ ਆ?
ਭੈਣੇ ਕਿਉਂ ਪੜਦੇ ਪਾਉਣੀ ਹੈਗੀ? ਤੈਨੂੰ ਕਿਹੜਾ ਪਤਾ ਨਹੀਂ ਜਾਂ ਮੈਨੂੰ ਕਿਹੜਾ ਇਹਦੇ ਬਾਰੇ ਪਤਾ ਨਹੀਂਗਾ ਵੀ ਕਿੰਨੀ ਕੁ ਚੰਗੀ ਹੈ ਤੇ ਕਿੰਨੀ ਕੁ ਮਾੜੀ ਹੈਗੀ।
ਇਹਨੂੰ ਤਾਂ ਹਾਲੇ ਮੈਨੂੰ ਲੱਗਦਾ ਪਤਾ ਵੀ ਨਹੀਂ ਹੋਣਾ, ਤੈਨੂੰ ਬਾਹਲਾ ਪਤਾ ਹੈ।
ਮੈਨੂੰ ਤਾਂ ਵੀ ਪਤਾ, ਮੈਂ ਤਾਂ ਜਿਹੜਾ ਤੇਰੇ ਨਾਲ ਕੱਟ ਰਿਹਾਗਾ।
ਹਾਂ, ਚਲ ਆ ਕੇ ਦੇ ਦੇ ਭਾਈ ਫੇਰ, ਨਾਲੇ ਆ ਖੁਸ਼ ਹੋ ਜੂਗੀ ਫੇਰ।
ਆਹੀ ਕੁਛ ਭਾਲਣਾ, ਆਹੀ ਕੁਛ ਆ।
ਲੈ ਭਾਬੀ ਮੈਂ ਕਿ ਖੁਸ਼ ਹੋਊਂਗੀ, ਮੈਂ ਤੁਹਾਨੂੰ ਲੜਾ ਕੇ ਥੋੜੀ ਰਾਜੀ ਆ।
ਪਹਿਲਾਂ ਤਾਂ ਭਾਈ ਸਾਡੇ ਪੈਸੇ ਮੋੜ ਦੇ, ਲੈ ਕੇ ਬੈਠ ਗਈ। ਹਾਂ।
ਕਦੇ ਪੈਸੇ ਕਿਹੜੇ? ਤੂੰ ਪੈਸਿਆਂ ਦੀ ਕੀ ਲੱਗਦੀ ਆ? ਤੀਜੇ ਦਿਨ ਮੂੰਹ ਚੱਕ ਕੇ ਕਹਿੰਦੀ ਆ ਕੁੜੀ ਨੂੰ ਪੈਸੇ ਮੋੜ ਦੇ, ਤੇਰੇ ਪੇਕਿਆਂ ਤੋਂ ਲੈਂਦੇ ਨੇ। ਤੂੰ ਕੁੜੀ ਕਿਉਂ ਡਰਦੀ ਹੁੰਨੀ ਹੈਗੀ ਤੂੰ?
ਵੀਰੇ ਸਾਰਾ ਕਲੇਸ਼ ਹੀ ਪੈਸਿਆਂ ਪਿੱਛੇ ਹੈ, ਮੈਨੂੰ ਤਾਂ ਸਮਝ ਹੀ ਹੁਣ ਆਇਆ ਹੈ।
ਇਹਦਾ ਸੁਭਾਅ ਹੀ ਇਹੋ ਜਿਹਾ ਕੁੜੀਏ, ਤੂੰ ਐਵੇਂ ਮਨ ਤੇ ਗੱਲ ਨਾ ਲਾ।
ਵੀਰੇ ਪਹਿਲਾਂ ਤਾਂ ਭਾਬੀ ਕਦੇ ਮੇਰੇ ਨਾਲ ਲੜੀ ਨਹੀਂ ਆਈ ਨਾਲ, ਹੁਣ ਜਿੱਦਣ ਦੀ ਮੈਂ ਪੈਸੇ ਲੈ ਕੇ ਗਈ ਹਾਂ ਉਦੋਂ ਦੀ ਕਲੇਸ਼ ਹੈ। ਮੈਂ ਨਹੀਂ ਚਾਹੁੰਦੀ ਵੀ ਮੇਰੇ ਕਾਰਨ ਤੁਹਾਡਾ ਵੀ ਰਿਸ਼ਤਾ ਖਰਾਬ ਹੋ ਜੇ। ਵੀਰੇ ਤੂੰ ਐਂ ਕਰ ਦੇਖ, ਪੈਸੇ ਤਾਂ ਮੈਂ ਕਹਿ ਨਹੀਂ ਸਕਦੀ ਹੁਣ ਸਾਡੇ ਹੈ ਨਹੀਂ, ਜੇ ਸਾਡੇ ਹੁੰਦੇ ਅਸੀਂ ਆਪ ਹੀ ਦੇ ਦਿੰਦੇ ਸਾਡੀ ਕੁੜੀ ਨੂੰ, ਤੁਹਾਡੇ ਤਾਂ ਮੰਗ ਕੇ ਦਿੱਤੇ ਨੇ। ਪਰ ਮੈਂ ਇੱਕ ਹੱਲ ਕਰ ਸਕਦੀ ਹਾਂ ਵੀਰੇ, ਜਿਹੜੇ ਮੈਨੂੰ ਤੁਸੀਂ ਨੇ ਤੇ ਉਹਨਾਂ ਨੇ ਦੋਵੇਂ ਪਾਸਿਓਂ ਗਹਿਣੇ ਪਾਏ ਸੀ ਨਾ, ਤੁਸੀਂ ਮੇਰੇ ਉਹ ਗਹਿਣੇ ਰਖਵਾ ਦਿਓ ਤੇ ਪੈਸੇ ਪੂਸੇ ਉਹਦੇ ਜਿੰਨੇ ਕੁ ਬਟਣਗੇ ਨਾ ਤੁਸੀਂ ਆਪਦੇ ਪੈਸੇ ਲੈ ਲਓ। ਕੋਈ ਗੱਲ ਨਹੀਂ, ਬਾਅਦ ਚ ਜੋ ਸਾਡੇ ਕੋਲ ਪੈਸੇ ਹੋਏ ਨਾ, ਪੈਸੇ ਦੇ ਕੇ ਮੈਂ ਗਹਿਣੇ ਛੁਡਵਾ ਲੂੰਗੀ ਆਪਦੇ।
ਨਾ ਭੈਣੇ, ਤੇਰਾ ਦਿਮਾਗ ਖਰਾਬ ਆ? ਹੁਣ ਤੂੰ ਇਹਦੇ ਪਿੱਛੇ ਲੱਗ ਕੇ ਆਪਦੇ ਟੂਮਾ ਗਹਿਣੇ ਧਰੇਂਗੀ? ਤੈਨੂੰ ਐਡੀ ਕੀ ਮਜਬੂਰੀ ਆ? ਮਸਾਂ ਤੇਰੀ ਉੱਥੇ ਉਸ ਘਰ ਦੇ ਵਿੱਚ ਇੱਜ਼ਤ ਬਣਾਈ ਆ ਵੀ ਹਾਂ ਵੀ ਕੱਲ ਨੂੰ ਮੇਰੀ ਭੈਣ ਨੂੰ ਕੋਈ ਐ ਨਾ ਕਹੇ ਵੀ ਤੇਰੇ ਪੇਕੇ ਨੰਗ ਨੇ।
ਵੀਰੇ ਫਿਰ ਹੋਰ ਕੀ ਕਰਾਂ ਮੈਂ, ਕੋਈ ਨਾ ਕੋਈ ਹੀਲਾ ਵਸੀਲਾ ਤਾਂ ਮੈਨੂੰ ਕਰਨੀ ਪਊਗਾ। ਐਂ ਤਾਂ ਇਸ ਘਰ 'ਚ ਰੋਜ਼-ਰੋਜ਼ ਕਲੇਸ਼ ਹੋਇਆ ਕਰੂਗਾ। ਭਾਬੀ ਤਾਂ ਹਰੇਕ ਗੱਲ ਤੇ ਕਹਿ ਦਿੰਦੀ ਹੈ ਪੈਸੇ ਮੋੜ ਦੇ, ਪੈਸੇ ਮੋੜ ਦੇ। ਹੁਣ ਕੀ ਕਰਾਂ ਫਿਰ ਮੈਂ?
ਭੈਣੇ ਇਹ ਕਿਹੜਾ ਅੱਜ ਦੀ ਬੋਲਦੀ ਹੈਗੀ?
ਇਹ ਤਾਂ ਮੈਨੂੰ ਪਤਾ ਮੈਂ ਕਿਵੇਂ ਕੱਢਦਾ ਆ। ਵਿਆਹ ਤੋਂ ਸਾਲ ਛੇ ਮਹੀਨੇ ਕੁ ਬਾਅਦ ਹੀ ਇਹ ਮੇਰੇ ਨਾਲ ਕਲੇਸ਼ ਕਰਨ ਲੱਗ ਗਈ ਸੀ, ਮੈਂ ਤਾਂ ਦੱਸਿਆ ਨਹੀਂ ਕਿਸੇ ਨੂੰ। ਆ ਹੁਣ ਜਦੋਂ ਦਾ ਤੇਰਾ ਵਿਆਹ ਹੋਇਆ, ਉਦੋਂ ਬਾਅਦ ਮਾਂ ਨਾਲ ਕਲੇਸ਼ ਕਰਨ ਲੱਗ ਗਈ। ਮਾਂ ਵੀ ਬੜਾ ਡਰਦੀ ਆ ਇਹਨੂੰ ਤਾਂ ਹੁਣ ਬਹਾਨਾ ਥਿਆ ਗਿਆ ਵੀ ਹਾਂ ਕੁੜੀ ਰੁਪਈਏ ਲੈ ਗਈ, ਵੀ ਮੈਨੂੰ ਲੜਨ ਦਾ ਮੌਕਾ ਮਿਲ ਗਿਆ।
ਪਰ ਵੀਰੇ, ਮੇਰੀਆਂ ਟੂਮਾਂ ਗਹਿਣੇ ਰੱਖਣ 'ਚ ਕੀ ਹਰਜ ਹੈ ਆਪਣਾ?
ਕੁੜੀ ਤੂੰ ਨਹੀਂ ਸਮਝਦੀ।
ਉਹ ਆਪਾਂ ਵੇਚਣੀਆਂ ਥੋੜੀ ਨੇ, ਗਹਿਣੇ ਹੀ ਰੱਖਣੀਆਂ ਨੇ।
ਭੈਣੇ ਮੇਰੀ ਗੱਲ ਸੁਣ ਲਾ, ਚੱਲ ਠੀਕ ਆ, ਤੂੰ ਮੈਨ- ਮੈਨੂੰ ਸਮਝਦੀ ਆ ਵੀ ਮੇਰਾ ਭਾਈ ਔਖਾ ਗਾ। ਕੱਲ ਨੂੰ ਤੇਰੇ ਸਹੁਰਿਆਂ 'ਚ ਪਤਾ ਲੱਗ ਗਿਆ ਇਹ ਗੱਲ ਵੀ ਟੂਮਾ ਚੱਕ ਕੇ ਆਪਦੇ ਭਾਈ ਨੂੰ ਗਹਿਣੇ ਫੜਾਤੀਆਂ, ਸਾਰੀ ਉਮਰ ਦਾ ਮੀਹਣਾ ਵੱਜੂ ਇਹਦਾ ਤਾਂ। ਤੂੰ ਇੱਥੇ ਤੂੰ ਚਾਰ ਦਿਨ ਆਉਣਾਗਾ, ਝੱਲ ਵੀ ਲਏਂਗੀ, ਸੁਣ ਵੀ ਲਵਾਂਗੇ, ਤੂੰ ਉੱਥੇ ਸਾਰੀ ਉਮਰ ਰਹਿਣਾ ਭੈਣੇ।
ਕੋਈ ਨਾ ਤੁਹਾਡੇ ਵੀਰੇ, ਤੇਰੇ ਬਾਈ ਨਾਲ ਤਾਂ ਮੈਂ ਆਪ ਹੀ ਗੱਲ ਕਰ ਲੂੰ, ਉਹਨਾਂ ਦੀ ਟੈਨਸ਼ਨ ਤੁਸੀਂ ਕਿਉਂ ਲੈਂਦੇ ਹੋ?
ਨਹੀਂ ਮੇਰੀ ਗੱਲ ਸੁਣ ਭੈਣੇ, ਇਹ ਨਹੀਂ ਹੁੰਦਾ, ਕੋਈ ਗੱਲ ਨਹੀਂ। ਆ ਤੈਨੂੰ ਵੀ ਪਤਾ ਦੇਖਣਾ ਮਾਸੀ ਦੇ ਭੋਗ ਤੇ ਵੀ ਆਪਾਂ ਨੂੰ ਰੁਪਈਏ ਲਾਉਣੇ ਪੈਣਗੇ। ਮੈਂ ਤਾਂ ਉਹ ਵੀ ਬਾਪੂ ਨਾਲ ਗੱਲ ਕਰਕੇ ਹਟਿਆ।
ਕਿਉਂ?
ਬਈ ਹੁਣ ਤੈਨੂੰ ਵੀ ਪਤਾ ਹੈ ਨਾ, ਜਵਾਕੜੀਆਂ ਨੇ ਪਹਿਲਾਂ ਵੀ ਮਾਸੜ ਵੇਲੇ ਤੋਂ ਲਾਏ ਸੀਗੇ, ਵੀ ਉਹ ਕਿੱਥੇ ਖਰਚਾ ਕਰ ਲੈਣਗੀਆਂ, ਉਹਨਾਂ ਤਾਂ ਮਸੀਂ ਕਬੀਲਦਾਰੀ ਚੱਲਦੀ ਹੈਗੀ। ਚੱਲ ਚਾਲੀ ਪੰਜਾਹ ਹਜ਼ਾਰ ਰੁਪਇਆ ਮੈਂ ਕਿਹਾ ਲਾ ਦਾਂਗੇ।
ਪਰ ਵੀਰੇ, ਤੁਸੀਂ ਤਾਂ ਪਹਿਲਾਂ ਹੀ ਮੈਨੂੰ ਪੈਸੇ ਦੇ ਚੁੱਕੇ ਹੋ, ਹੁਣ ਤੁਸੀਂ ਚਾਲੀ ਪੰਜਾਹ ਹਜ਼ਾਰ ਰੁਪਈਆ ਊਂ ਲੱਗਦਾ ਫਿਰ ਵੀ ਚਾਹੇ ਪੈਸੇ ਥੋੜੇ ਹੀ ਨੇ, ਪਰ ਇੰਤਜ਼ਾਮ ਕਰਨਾ ਬਹੁਤ ਔਖਾ ਹੈ।
ਭੈਣੇ ਮੇਰੀ ਗੱਲ ਸੁਣ, ਤੈਨੂੰ ਮੈਂ ਗੱਲ ਤਾਂ ਦੱਸ ਦਿੰਦਾ ਹੈਗਾ, ਕਿਤੇ ਇਹ ਨਾ ਹੋਵੇ ਹਨਾ ਤੂੰ ਕਲੇਸ਼ ਪਾਉਣ ਲੱਗ ਜਾਂ। ਦੇਖ ਆਪਾਂ ਤੇਰੇ ਵਿਆਹ ਵੇਲੇ ਵੀ ਨਹੀਂ ਨਾ ਕੋਈ ਜ਼ਮੀਨ ਦਾ ਓਰਾ ਧਰਿਆ ਹੈਗਾ ਤੇ ਨਾ ਹੀ ਆਪਾਂ ਕੋਈ ਜ਼ਮੀਨ ਤੇ ਲਿਮਟ ਕਰਾਈ ਸੀਗੀ।
ਹੂੰ
ਚੱਲ ਮਹਾਰਾਜ ਦੀ ਕਿਰਪਾ ਨਾਲ ਆਪਣੇ ਕੋਲ ਸੀਗਾ ਉਦੋਂ ਸਾਰਾ ਕੁਛ।
ਹੂੰ
ਤੇ ਮੈਂ ਤੈਨੂੰ ਐਂ ਕਹਿੰਦਾ, ਮੈਂ ਤੇ ਬਾਪੂ ਨੂੰ ਤਾਂ ਐਂ ਰਾਏ ਕੀਤੀ ਸੀ ਵੀ ਅਸੀਂ ਲਿਮਟ ਬਣਾਉਣੇ ਹੈਗੇ ਜ਼ਮੀਨ ਤੇ, ਤੇ ਦੋ ਢਾਈ ਲੱਖ ਦੀ ਬਣਾ ਲਾਂਗੇ, ਚੱਲ ਨਾ ਵਾਲੀ ਵੱਡੀ ਬਣਾਵਾਂਗੇ, ਨਾਲ ਤਾਂ ਦੋ ਲੱਖ ਰੁਪਈਆ ਐਂ ਕਹਿ ਦਾਂਗੇ ਵੀ ਇਹਨੂੰ ਵੀ ਆਪਣੀ ਵੀ ਲਵਪ੍ਰੀਤ ਦੇਗੀ ਵਾਪਸ ਕਰ ਗਈ, ਨਾਲੇ ਮੈਂ ਕਿਹਾ ਚਾਲੀ ਪੰਜਾਹ ਹਜ਼ਾਰ ਰੁਪਏ ਭੋਗ ਤੇ ਲਾ ਦਾਂਗੇ।
ਵੀਰੇ, ਤੁਸੀਂ ਆਪਦੇ ਪੈਰਾਂ ਤੇ ਕੁਹਾੜੀਆਂ ਆਪੇ ਕਿਉਂ ਮਾਰੀ ਜਾ ਰਹੇ ਹੋ? ਜੇ ਲਿਮਟ ਨਾ ਭਰੀ ਗਈ ਕੱਲ ਨੂੰ, ਫੇਰ ਆ ਕੇ ਉਹੀ ਗੱਲ, ਫੇਰ ਝੰਡੇ ਗੱਡ ਦੇਣੇ ਨੇ ਪੁਲਿਸ ਵਾਲਿਆਂ ਨੇ ਉਹਦੇ ਚ ਜ਼ਮੀਨ 'ਚ। ਉਹੀ ਬੋਲੀ ਜਾਂਦੇ ਹੋ, ਕੋਈ ਲਿਮਟ ਲੁਮਟ ਨਹੀਂ ਰਹਿਣੀ ਹੈਗੀ, ਰਹਿਣ ਦੋ।
ਭੈਣੇ ਤੂੰ ਵੀ ਗੱਲ ਸਮਝਿਆ ਕਰਨਾ।
ਵੀਰੇ, ਮੇਰੇ ਵਿਆਹ ਵੇਲੇ ਦੇ ਕਰਜ਼ਾਈ ਹੋਏ ਹੋਏ ਹੋ ਤੁਸੀਂ, ਪਤਾ ਕਿੰਨੀ ਮਹਿੰਗੀ ਗੱਡੀ ਦਿੱਤੀ ਸੀ ਤੁਸੀਂ ਨੇ ਮੇਰੇ ਦਾਜ 'ਚ, ਉਹ ਪੈਸੇ ਹਜੇ ਤੱਕ ਉਤਰੇ ਨਹੀਂ ਹੈਗੇ ਤੁਹਾਡੇ ਤੋਂ।
ਚਲ ਆਪੀ ਫਿਰ ਹੁਣ ਕਰੀਏ ਕਿ ਕਲੇਸ਼ ਤਾਂ ਨਿਮੇੜਨੀ ਹੈਗਾ। ਗੱਲ ਉਹ ਪੰਜਾਹ ਹਜ਼ਾਰ ਦੀ ਨੀ ਭੋਗ ਵਾਲਿਆਂ ਦੀ, ਗੱਲ ਤਾਂ ਤੇਰੇ ਰੁਪਈਆਂ ਦੀ ਹੈਗੀ। ਮੈਨੂੰ ਵੀ ਪਤਾ ਮੈਂ ਕਿਵੇਂ ਜਰਦਾ, ਜੇ ਇਹਦੇ ਮੈਂ ਲੱਪੜ ਮਾਰਾਂ ਨਾ ਇੱਕੇ ਲੱਪੜ ਨਾਲ ਮਰ ਜੂਗੀ ਵੀ ਕਾਹਦੇ ਪਿੱਛੇ।
ਦਸ ਦਸ ਪੰਦਰਾਂ ਦਿਨਾਂ ਦੀ ਗੱਲ ਹੈ ਵੀਰੇ, ਮੇਰੇ ਨਾਲ ਗੱਲ ਕਰਕੇ ਤੁਹਾਡੇ ਪੈਸੇ ਮੋੜ ਦੂੰਗੀ, ਕੋਈ ਗੱਲ ਨਹੀਂ, ਠੀਕ ਹੈ? ਅਸੀਂ ਆਪਦੇ ਕੋਲੋਂ ਮੋੜ ਦਾਂਗੇ, ਨਣਦ ਸ- ਚਾਹੇ ਸਾਡੀ ਸਾਨੂੰ ਜਦੋਂ ਮਰਜ਼ੀ ਦੇਵੇ, ਕੋਈ ਗੱਲ ਨਹੀਂ, ਠੀਕ ਹੈ?
ਫਿਰ
ਤੁਸੀਂ ਬਸ ਆਹ ਸਿਰਫ ਭੋਗ ਭੋਗ ਵਾਲੇ ਪੈਸੇ ਨੇ ਜਿਹੜੇ ਚਾਲੀ ਪੰਜਾਹ ਹਜ਼ਾਰ ਰੁਪਏ ਦੇਣਾ ਹੈ, ਚਲ ਪੁੰਨੇ ਸਹੀ ਵਿਚਾਰਿਆਂ ਦਾ, ਉਹਦਾ ਇੰਤਜ਼ਾਮ ਕਰ ਲਓ, ਮੇਰੀ ਟੈਨਸ਼ਨ ਲੈਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ।
ਕਾਮਲੀ ਤੂੰ ਕਿਉਂ ਕਾਮਲੀ ਹੋਈ ਹੈਗੀ? ਤੂੰ ਤਾਂ ਕਹੀ ਜਾਂਦੀ ਹੈਗੀ, ਹਜੇ ਦਿਨ ਤੱਕ ਕੁਛ ਵੀ ਨਹੀਂ ਹੋਏ ਤੂੰ ਇੱਥੋਂ ਰੁਪਈਏ ਲੈ ਕੇ ਜਾਂਦੇ ਨੂੰ। ਜੇ ਕੱਲ ਨੂੰ ਕਹੇਂਗੀ ਵੀ ਰੁਪਈਏ ਮੋੜੋ, ਕੀ ਸੋਚਣਗੇ? ਕੋਈ ਨਾ ਮੈਂ ਆਪੇ ਕਰ ਲੂੰ, ਤੂੰ ਇਹ ਚੀਜ਼ ਦੀ ਫਿਕਰ ਨਾ ਕਰ ਜਮਾ ਵੀ।
ਤੁਹਾਨੂੰ ਤਾਂ ਐਂ ਲੱਗਦਾ ਵੀਰੇ ਜੁਣਾਂ ਦੀ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੈਗਾ। ਨਾਲੇ ਮਾਂ ਵਾਲੀਆਂ ਟੂਮਾਂ ਨਹੀਂ ਵੇਚੀਆਂ ਹੋਣਗੀਆਂ ਤੁਸੀਂ ਨੇ ਵਿਆਹ ਵਾਲੇ, ਨਾ ਟਰੈਕਟਰ ਨਹੀਂ ਵੇਚਿਆ ਹੋਊਗਾ।
ਉਦੋਂ ਤਾਂ ਇੰਨੇ ਤਕੜਿਆਂ ਨਾਲ ਮੱਥਾ ਲਾ ਲਿਆ, ਜਿੰਨੀ ਜ਼ਮੀਨ ਸੀ ਅਗਲੇ ਨੇ ਉਹ ਜੇ ਦਾਜ ਮੰਗ ਲਿਆ।
ਭੈਣੇ ਮੇਰੀ ਗੱਲ ਸੁਣ, ਹਰ ਇੱਕ ਪਿਓ ਤੇ ਹਰ ਇੱਕ ਭਾਈ ਨੂੰ ਇਹ ਹੁੰਦਾ ਵੀ ਮੇਰੀ ਭੈਣ ਖੁਸ਼ ਰਹੇ ਹਨਾ, ਸੌਖੇ ਘਰ ਜਾਵੇ। ਤਾਂ ਤੂੰ ਉਹ ਗੱਲ ਸੌਖੇ ਘਰਾਂ, ਇਹ ਤਾਂ ਨਹੀਂ ਵੀ ਇੱਧਰੋਂ ਹਾਂ ਭਾਈ ਅੱਜ ਤੂੜੀ ਮੁੱਕ ਗਈ, ਅੱਜ ਕਣਕ ਮੁੱਕ ਗਈ। ਹੁਣ ਘਰੇ ਤਾਂ ਆਪਣੇ ਵੀ ਬਥੇਰਾ ਕੁਛ ਆ, ਪਰ ਇਹ ਤੋਂ ਖਾਧਾ ਨਹੀਂ ਜਾਂਦਾ, ਇੱਥੇ ਹੈ ਕੌਣ, ਇਕੱਲੇ ਜਾਣੀ ਆ।
ਐਂ ਤਾਂ ਮੈਨੂੰ ਪਤਾ ਵੀ ਇਹ ਕਰਦੀ ਤਾਂ ਮੈਂ ਐਸ਼ਾ ਸੁੱਖ ਨਾਲ ਵਾਹਿਗੁਰੂ ਨੇ ਸਭ ਕੁਝ ਖੁੱਲਾ ਦਿੱਤਾ ਹੈ, ਤਰ ਤਰ ਭੁੱਲਦੇ ਹਾਂ ਅਸੀਂ।
ਬਸ ਫਿਰ
ਪਰ ਉਹੀ ਗੱਲ ਆ ਭਈ ਇਸ ਵਾਰ ਸਾਡੇ ਕੋਲ ਵੀ ਪੈਸੇ ਨਹੀਂ ਸੀ, ਬਾਕੀ ਇਹਨਾਂ ਨੇ ਇੰਨੀ ਗੌਰ ਜੀ ਕੀਤੀ ਨਹੀਂ ਹੈਗੀ, ਪਤਾ ਨਹੀਂ ਕਾਹਤੋਂ ਮੇਰੀ ਮੰਮੀ ਨੇ ਮੈਨੂੰ ਹੀ ਕਹਿਤਾ ਵੀ ਤੂੰ ਮੰਗਾ ਦੇ।
ਭੈਣੇ ਇਹ ਜਿਹੜਾ ਮੇਰੀ ਗੱਲ ਸੁਣ, ਇਹ ਕੋਈ ਇਹ ਨਹੀਂ ਹੁੰਦਾ ਵੀ ਤੁਹਾਡੇ ਕੋਲ ਰੁਪਈਏ ਨਹੀਂ, ਇਹ ਤਾਂ ਹੱਥਦਾਰ ਹੁੰਦੇ ਨੇ, ਇਹ ਤਾਂ ਕਿਸੇ ਨੂੰ ਵੀ ਲੋੜ ਪੈ ਜਾਂਦੀ ਹੈ। ਦਸ ਦਸ ਲੱਖ ਮੰਗ ਲੈਂਦੇ, ਵੀਹ ਵੀਹ ਲੱਖ ਮੰਗ ਲੈਂਦੇ ਨੇ, ਇਹ ਕੋਈ ਵੱਡੀ ਗੱਲ ਨਹੀਂ ਹੁੰਦੀ। ਤੁਹਾਡੇ ਘਰੇ ਬਥੇਰਾ ਕੁਛ ਆ, ਚੰਗੇ ਸੰਦ ਨੇ, ਚੰਗੇ ਟਰੈਕਟਰ ਨੇ, ਚੰਗੀ ਜ਼ਮੀਨ ਆ। ਫਿਰ ਉਹ ਗੱਲ ਆ ਵੀ ਚੱਲ ਕੋਈ ਗੱਲ ਨਹੀਂ, ਇਹ ਤਾਂ ਦਸ ਵੀਹ ਦਿਨਾਂ ਤੱਕ ਮੋੜ ਦੇਂਗੇ, ਪਰ ਇਹ ਨਹੀਂ ਨਾ ਸਮਝਦੀ। ਮੈਂ ਹਾਂ ਹੀ ਕਹਿਣਾ ਹੈਗਾ ਕੋਈ ਗੱਲ ਨਹੀਂ, ਆ ਬਾਪੂ ਦੇ ਨਾਲ ਨਾ ਦੋ ਕਿੱਲੇ ਫੱਕ ਜੇ ਪਏ ਨੇ, ਕੁਛ ਨਹੀਂ ਤਾਂ ਹੋਰ ਕਰਵਾ ਲੈਂਦੇ ਆ ਕਿ ਜਿੱਥੇ ਫਸਿਆ ਤਾਂ ਹੈਗਾ ਪਹਿਲਾਂ, ਆਪੇ ਉੱਤਰ ਜਾਣਗੇ। ਹੁਣ ਉਹ ਵਿਆਹ ਵੇਲੇ ਤੂੰ ਕਹਿ ਤਾ, ਜੇ ਤੈਨੂੰ ਮੈਂ ਇਹ ਗੱਲਾਂ ਦੱਸ ਦੇ ਤੇਰਾ ਵਿਆਹ 'ਚ ਭਲਾ ਜੀ ਲੱਗਦਾ? ਤੂੰ ਆਪ ਹੀ ਕਹਿੰਦੀ ਵੀ ਵੀਰੇ ਮੈਂ ਆਪ ਫਾਹਾ ਲੈ ਕੇ ਮੈਨੂੰ ਉਹ ਗੱਲਾਂ ਵੀ ਐਡੇ ਘਰ ਤੋਰ ਦਾਂਗਾ। ਚੱਲ ਕੋਈ ਨਾ, ਮੈਂ ਤਾਂ ਲਾ ਦੂੰਗਾ, ਪੰਜ ਸਾਲਾਂ 'ਚ ਲੈ ਜਾਣਗੇ, ਫੇਰ ਕਿੱਡੀ ਗੱਲ ਆ ਗਈ।
ਚੱਲ ਚਾਹ ਵੀ ਠੰਡੀ ਹੋ ਗਈ, ਹੁਣ ਦੁਬਾਰੇ ਗਰਮ ਕਰਨੀ ਪੈਣੀ ਹੈ।
ਐਵੇਂ ਨਾ ਫਿਕਰ ਕਰਿਆ ਕਰ ਐਵੇਂ। ਨਾਲੇ ਮੇਰੀ ਗੱਲ ਸੁਣ ਭੈਣੇ, ਤੂੰ ਇਹਨਾਂ ਨਾਲ ਬੋਲੀ ਨਾ ਕਰ ਬਸ, ਐਵੇਂ ਕੋਈ ਗੱਲ।
ਵੀਰੇ ਮੈਂ ਤਾਂ ਤੁਹਾਡੇ ਵਾਸਤੇ ਚਾਹ ਬਣਾਈ ਸੀ, ਮੈਨੂੰ ਕੀ ਲੋੜ ਸੀ ਬੋਲਣ ਦੀ।
ਉਹ ਫਿਰ ਜਾਣ ਜਾਣ
ਫਿਰ ਵੀ ਚੱਲ ਦੁਪਹਿਰੇ ਤੋੜ ਜੀ ਤਾਂ ਲੱਗਦੀ ਐ, ਦੋ ਵੱਜ ਗਏ ਸੀ ਤੇ ਜਮਾ ਠੰਡੀ ਹੋ ਗਈ ਚਾਹ ਤਾਂ।
ਚੱਲ ਦੁਬਾਰੇ ਗਰਮ ਕਰ ਲੈ, ਤੂੰ ਪੁੱਛ ਲਿਆ ਕਰ ਦੁੱਧ ਦਾ ਬਾਅਦ, ਜੇ ਨਹੀਂ ਬਸ ਆਪੇ ਮੈਂ ਕਹਿ ਦਿਆ ਕਰੂੰਗਾ ਇਹਨੂੰ, ਆਪੇ ਕਰ ਦਿਆ ਕਰੂ। ਚੱਲ ਤੂੰ ਐਵੇਂ ਕੋ ਇਹਦੀ ਉਹ ਗੱਲਾਂ ਨੌਕਰ ਨਹੀਂ ਲੱਗੀ ਬੈਠੀ ਹੈਗੀ, ਕੀ ਲੋੜ ਆਪਾਂ ਨੂੰ ਹੋਰ।
ਚੱਲ ਕੋਈ ਨਾ ਵੀਰੇ ਬਹਿ ਜਾਓ, ਮੈਂ ਲਿਆਉਂਦੀ ਹਾਂ ਗਰਮ ਕਰਕੇ।
ਚੱਲ ਕੋਈ ਨਾ, ਐਵੇਂ ਨਾ ਫਿਕਰ ਕਰਿਆ ਕਰ ਕਿਸੇ ਗੱਲ ਦੀ। ਲੈ, ਗਾਈਆਂ ਨੂੰ ਵੀ ਪਾਣੀ ਪਿਆਉਣ ਵਾਲਾ ਹੋਇਆ ਪਿਆ ਹੈਗਾ। ਆ ਗਿਆ ਬਾਪੂ, ਬਣੀ ਗੱਲ ਕੋਈ?
ਹਾਂ ਪੁੱਤ ਆ ਗਿਆ। ਲੈ ਗੱਲ ਕਿਵੇਂ ਨਾ ਬਣੇ ਭਲਾ ਪੁੱਤ, ਜਦੋਂ ਮੈਂ ਸਰਪੰਚ ਨਾਲ ਗੱਲ ਕੀਤੀ ਨਾ ਵੀ ਹਰ ਹਰਜੀਤ ਦੀ ਮਾਸੀ ਗੁਜ਼ਰ ਗਈ, ਵੀ ਐਂ ਕਰਕੇ ਸਾਨੂੰ ਥੋੜੇ ਜਿਹੇ ਪੈਸਿਆਂ ਦੀ ਲੋੜ ਹੈ।
ਹਾਂ ਕੀ ਕਹਿੰਦਾ? ਹਾਂ
ਉਹ ਕਹਿੰਦਾ ਦੱਸ ਤਾਂ ਸਹੀ ਕਿੰਨਿਆਂ ਦੀ ਲੋੜ ਹੈ। ਮੈਂ ਕਿਹਾ ਪੰਜਾਹ ਹਜ਼ਾਰ ਦੀ ਲੋੜ ਹੈ। ਕਹਿੰਦਾ ਦੋ ਮਿੰਟ ਬਹਿ ਜਾ ਬਸ, ਗ- ਅੰਦਰ ਗਿਆ ਤੇ ਜਰਕ ਦੇ ਨੇ ਲਿਆ ਕੇ ਫੜਾਤੇ, ਹੁਣ ਤਾਂ ਮੂੰਹੋਂ ਨਹੀਂ ਕਹਿਣ ਦਿੱਤਾ।
ਚੱਲ ਵਧੀਆ, ਨਾਲੇ ਆਪਾਂ ਫੁੱਲਾਂ ਤੇ ਜਾ ਆਵਾਂਗੇ ਤੇ ਨਾਲੇ ਰੁਪਈਏ ਫੜਾ ਆਵਾਂਗੇ ਉਹਨਾਂ ਨੂੰ, ਹੋਰ ਤਾਂ ਕੀ ਹੈਗਾ।
ਹਾਂ ਹੋਰ ਹੋਰ ਪੁੱਤ ਲੈ ਐਂ ਕਰੀ ਗੌਰ ਨਾਲ ਸਾਂਭ ਕੇ ਰੱਖੀ ਪੁੱਤ, ਇਹ ਪੰਜਾਹ ਹਜ਼ਾਰ ਹੈ ਪੁੱਤ।
ਕਿੰਨੇ ਨੇ ਇਹ?
ਹਾਂ ਸ਼ਾਬਾਸ਼ ਏ ਤੁਹਾਡੇ ਡੈਡੀ। ਮੈਨੂੰ ਤਾਂ ਐਂ ਲੱਗਦਾ ਜਿਵੇਂ ਦਰਖਤ ਤੇ ਪੈਸੇ ਲੱਗਦੇ ਹੁੰਦੇ ਨੇ ਹਨਾ, ਤੁਸੀਂ ਤੋੜ ਕੇ ਮਿੰਟਾਂ 'ਚ ਲਿਆ ਦੋਨੇ ਇਹਨਾਂ ਨੂੰ।
ਉਹ
ਜਦੋਂ ਮੈਂ ਮੰਗ ਲੈਣੀ ਆ ਮੇਰੇ ਵਾਰੀ ਕਹਿ ਦਿੰਦੇ ਹੈ ਨਹੀਂ ਪੈਸੇ।
ਨਾ ਪੁੱਤ ਤੇਰੇ ਵਾਸਤੇ ਕਿਉਂ, ਕੀ ਗੱਲ, ਜਦੋਂ ਕੋਈ ਲੋੜ ਹੋਈ ਤੂੰ ਮੈਨੂੰ ਦੱਸੀ, ਇਹ ਕਿਹੜੀ ਗੱਲ ਹੈ?
ਮੈਨੂੰ ਲੋੜ ਸੀ, ਮੈਨੂੰ ਲੋੜ ਸੀ, ਮੇਰੇ ਪੇਕੇ ਨੇ ਮੰਗਾਏ ਸੀ, ਉਹ ਤਾਂ ਤੁਸੀਂ ਕਿਵੇਂ ਟੱਪਦੇ ਸੀ ਸਾਰਾ ਟੱਬਰ।
ਉਹ ਉਹ ਪੁੱਤ ਉਦੋਂ ਥੋੜਾ ਜਿਹਾ ਹੱਥ ਤੰਗ ਸੀ, ਨਾਲੇ ਆਪਾਂ ਪਹਿਲਾਂ ਹੋਰ ਖਰਚਾ ਕਰੀ ਬੈਠੇ ਸੀ, ਕੋਈ ਗੱਲ ਨਹੀਂ ਕਈ ਵਾਰੀ ਹੱਥ।
ਹਾਂ ਮੈਨੂੰ ਪਤਾ ਡੈਡੀ ਕੀ ਹੱਥ ਤੰਗ ਸੀ ਤੁਹਾਡਾ। ਉਦੋਂ ਤਾਂ ਦੋ ਲੱਖ ਤਾਂ ਕੁੜੀ ਨੂੰ ਦੇਤਾ, ਦੇਖ ਪੰਜਾਹ ਹਜ਼ਾਰ ਹੁਣ ਮਿੰਟਾਂ 'ਚ ਆ ਗਿਆ। ਉਦੋਂ ਦੋ ਲੱਖ ਤਾਂ ਕੁੜੀ ਨੂੰ ਫੜਾਤਾ, ਹੁਣ ਮਾਸੀ ਨੂੰ ਫੜਾ ਦੋ ਪੰਜਾਹ ਹਜ਼ਾਰ, ਇੱਕ ਅੱਧਾ ਰਿਸ਼ਤੇਦਾਰ ਹੋਰ ਵੀ ਭਾਲ ਲਓ, ਮੈਨੂੰ ਲੱਗਦਾ ਇੱਕ ਅੱਧਾ ਰਿਸ਼ਤੇਦਾਰ ਹੋਰ ਮਰ ਜੂਗਾ, ਉਹਨੂੰ ਫੜਾ ਦੂੰਗਾ ਫਿਰ ਚੱਕ ਕੇ ਹਨਾ।
ਵਾਹ ਭਾਈ ਵਾਹ, ਸ਼ਾਬਾਸ਼। ਐ ਮੂੰਹੋਂ ਬੋਲ ਵੀ ਇਹ ਮਰ ਗਿਆ ਹੁਣ ਕੋਈ ਹੋਰ ਮਰ ਜੇ। ਉਹ ਸੌਰੀਏ ਤੈਨੂੰ ਕੀ ਪਤਾ ਹੈ, ਉਹ ਜਵਾਕੜੀਆਂ ਨਿੱਕੀਆਂ ਨਿੱਕੀਆਂ ਨੇ, ਕਿਹੜੇ ਪਾਸੇ ਜਾਣਗੀਆਂ? ਜੇ ਹੁਣ ਨਾ ਉਹਨਾਂ ਕੋਲੇ ਖੜੇ ਫਿਰ ਹੋਰ ਕੌਣ ਖੜੂ?
ਕਿਉਂ ਆਪਾਂ ਕੀ ਠੇਕਾ ਲਿਆ ਹੋਇਆ ਸਾਰਿਆਂ ਦਾ? ਪਹਿਲਾਂ ਤਾਂ ਕੁੜੀ ਨੂੰ ਫੜਾ ਤੇ ਹੁਣ ਇੱਧਰ ਮਾਸੀ ਨੂੰ ਫੜਾ ਤੇ ਸਾਰਿਆਂ ਦੀ ਠੇਕਾ ਲੈ ਰੱਖਿਆ ਤੁਸੀਂ ਤਾਂ।
ਓਏ ਬਾਪੂ ਇਹਨੂੰ ਕੀ ਪਤਾ ਯਾਰ ਇਹ ਗੱਲਾਂ ਦਾ। ਮੇਰੀ ਗੱਲ ਸੁਣ ਲੈ ਇੱਕ, ਮਾਸੀ ਲਾਪਰੀ ਦੇ ਵਿਆਹ ਵੇਲੇ ਪੰਜਾਹ ਸੱਠ ਹਜ਼ਾਰ ਰੁਪਏ ਦੇ ਕੇ ਗਈ ਸੀ ਭਈ, ਹੱਥ ਧਾਰ ਫੜੇ ਸੀ, ਹੁਣ ਦੇਣੇ ਪੈਣਗੇ।
ਹੁਣ ਪਰਦੇ ਫਰੋਲ ਗਏ।
ਫਿਰ ਇੱਕ ਗੱਲ ਨਹੀਂ ਦੱਸੀ ਜਾਂਦੀ ਹੁੰਦੀ ਘਰੇ।
ਕਿਉਂ ਦੱਸ ਵੀ ਸਕਦੇ ਹੋ ਫਿਰ ਵੀ ਫੜੇ ਦੀ ਭਈ ਉਹ ਧਾਰੇ ਧਾਰੇ ਫੜਾਉਨੇ ਅਗਲੇ ਨੂੰ।
ਫਿਰ ਤੂੰ ਪੁੱਛਿਆ ਆਉਣ ਸਰ ਤਾਂ ਗਲ ਪੈਗੀ, ਤੂੰ ਪਿਆਰ ਨਾਲ ਹੀ ਪੁੱਛ ਸਕਦੀ ਸੀ, ਮੈਨੂੰ ਬਿਠਾ ਕੇ ਪੁੱਛ ਸਕਦੀ, ਕੋਈ ਬਾਪੂ ਨਾਲ ਹੀ ਕਲੇਸ਼ ਕਰਨਾ।
ਅਸ ਅਸਲ ਕਲੇਸ਼ ਹੀ ਕਰਨਾ ਹੈ।
ਤੂੰ ਐਂ ਤਾਂ ਦੇਖ ਲੈ ਖੜੇ ਕਿੱਥੇ ਆ, ਬਾਰਤ ਕੋਲ ਤਾਂ ਖੜੇ ਆ ਵੀ ਲੰਘਦੇ ਰਾਹੀਆਂ ਨੂੰ ਸੁਣਾ ਦੋ ਗੱਲਾਂ।
ਫਿਰ ਚੱਲ ਕੋਈ ਨਾ, ਫਿਰ ਦੇ ਦਿੰਦੇ ਪੈਸੇ ਤਾਂ ਤੇ ਧਾਰੀ ਦੇਣੇ ਸੀਗੇ, ਫਿਰ ਕਦੇ ਦੇ ਆਂਦੇ ਡੈਡੀ, ਫਿਰ ਹੁਣ ਕੀ ਜ਼ਰੂਰੀ ਸੀ?
ਅੱਜ
ਉਹ ਹੁਣ ਜ਼ਰੂਰੀ ਆ ਭਾਈ, ਭੋਗ ਤੇ ਚਾਹੀਦੇ ਨੇ, ਜੇ ਹੁਣ ਨਹੀਂ ਚਾ ਉਹਨਾਂ ਨੂੰ ਲੋੜ ਫੇਰ ਕਦੋਂ ਲੋੜ ਹੈ?
ਆਹੋ ਚਾਹੀਦੇ ਨੇ ਭੋਗ ਤੇ।
ਫੇਰ ਕਦੋਂ ਦੇਣੇ ਨੇ
ਹਾਂ
ਮੈਨੂੰ ਤਾਂ ਮੈਨੂੰ ਤਾਂ ਇਹ ਨੀ ਸਮਝ ਆਉਂਦੀ ਹੈਗੀ, ਪਤਾ ਨੀ ਕਿੱਥੋਂ ਆਉਂਦੇ ਨੇ ਤੁਹਾਡੇ ਕੋਲ ਪੈਸੇ।
ਦੱਸ ਦੇ,
ਆੜ ਤੇ ਤੇ ਲੈ ਆਉਂਗਾ ਹਨਾ ਡੈਡੀ ਫੜ ਕੇ।
ਕਿਤੋਂ ਮਰਜ਼ੀ ਲਿਆਂਦੇ ਦੇਖ, ਅਸੀਂ ਦੇਣੇ ਨਾ ਤੈਨੂੰ, ਕਦੇ ਤੇਥੋਂ ਪੇਕਿਆਂ ਤੋਂ ਰੁਪਈਆ ਇੱਕ ਨਹੀਂ ਮੰਗਦੇ, ਚਾਹੇ ਅਸੀਂ ਦੋਨੇ ਪਿਓ ਪੁੱਤ ਫਾਹਾ ਲੈ ਕੇ ਮਰ ਜਾਈਏ ਇਸ ਘਰ ਦੇ ਵਿੱਚ।
ਕਿਤੋਂ ਮਰਜ਼ੀ ਲਿਆਈਏ। ਹਾਂ
ਆਹੋ ਮਰ ਜਾਓ ਪਹਿਲਾਂ ਤੁਸੀਂ, ਬਾਹਲੀ ਤਰੱਕੀਆਂ ਕਰ ਗਏ ਨਾ ਤੁਸੀਂ।
ਹਾਂ ਕਰਨ ਦਿੰਦੀ ਨਹੀਂ, ਕਰਨ ਦਿੰਦੀ ਨਹੀਂ, ਛਾਉਣੇ 'ਚ ਕੰਧਾਂ ਕੱਢ ਦਿੰਦਾ ਜੇ ਤੂੰ ਨਾ ਲੜ ਲੱਗਦੀ ਮੇਰੇ।
ਬਸ ਪੁੱਤ ਕਿਉਂ ਕਲੇਸ਼ ਕਰਦਾ ਹੈ?
ਹਾਂ
ਆਹਾ ਦਿਖਦਾ ਮੈਨੂੰ ਤੇਰਾ ਮੂੰਹ ਸੋਨੇ ਚ ਕੱਦਾਂ ਕੱਢਣ ਵਾਲਾ।
ਉਹ ਭਾਈ ਨਾ ਕਲੇਸ਼ ਕਰੋ, ਨਾ ਕਲੇਸ਼ ਕਰੋ, ਕਲੇਸ਼ ਤੁਹਾਡਾ ਲੈ ਕੇ ਬੈਠਦਾ ਸਾਨੂੰ, ਨਾ ਕਲੇਸ਼ ਕਰੋ ਤੁਸੀਂ।
ਫਿਰ ਉਹ ਕੁੜੀ ਤੋਂ ਫੜ ਕੇ ਦੇ ਦਿੰਦੇ ਭਾਈ ਜੇ
ਆਹੋ
ਕੋਈ ਹਜੇ ਕੁੜੀ ਨੂੰ ਫੜਾਏ ਤਾਂ ਦੋ ਦਿਨ ਨਹੀਂ ਚਾਰ ਦਿਨ ਨਹੀਂ ਹੋਏ, ਏਦੂ ਪਹਿਲਾਂ ਮੰਗ ਵੀ ਲੈ।
ਦੇਣੀ ਤੀ ਪੈਸੇ ਅਗਲੇ ਦੇ।
ਤੈਨੂੰ ਹੋਇਆ ਕੀ ਆ, ਤੂੰ ਕੁੜੀ ਦੇ ਬਾਅਦ ਕਿਉਂ ਪਈ ਆ?
ਮੰਗੋ ਫਿਰ, ਮੰਗੋ ਫਿਰ, ਜਦੋਂ ਦਿੱਤੇ ਨੇ ਮੰਗਣੇ ਹੀ ਪੈਣਗੇ।
ਕੋਈ ਨੀ।
ਅਗਲੇ ਨੇ ਮਹੀਨੇ ਦਾ ਟਾਈਮ ਲੈਤਾ ਬਈ, ਮਹੀਨੇ ਤੋਂ ਪਹਿਲਾਂ ਅਸੀਂ ਕਿਉਂ ਜ਼ਮਾਨ ਆਪਦੀ ਉਹ ਕਰੀਏ ਜੋ ਜ਼ਮਾਨ ਕੀਤੀ ਆ।
ਨਾਲੇ ਤੂੰ ਫਿਕਰ ਕਿਉਂ ਕਰਦੀ ਆ ਭਾਈ, ਅਸੀਂ ਦੇਣੇ ਆ, ਅਸੀਂ ਫੜ ਕੇ ਲਿਆਉਣੇ ਆ।
ਪਤਾ ਨਹੀਂ ਕਦੋਂ ਆਊਗਾ ਮਹੀਨਾ ਕਦੋਂ ਨਾ, ਮੈਨੂੰ ਤਾਂ ਐ ਲੱਗੀ ਜਾਂਦਾ ਦਿੰਦੇ ਨਹੀਂ ਹੈਗੇ ਉਹ।
ਤੂੰ ਰੁਪਈਏ ਦਾ ਕਰਨਾ ਕੀ ਆ?
ਮੇਰੇ ਤਾਂ ਮੇਰੇ ਤਾਂ ਪਹਿਲੀ ਮੱਥਾ ਠਣਕੀ ਜਾਂਦਾ ਵੀ ਦਿੰਦੀ ਨਹੀਂ ਹੈਗੀ ਉਹ ਤਾਂ।
ਚੱਲ ਠੀਕ ਆ, ਕੋਈ ਨਾ, ਨਾ ਦੇਣ ਦੇ, ਤੂੰ ਜਾ ਵਗ ਜਾ, ਜਾ ਵਗ ਜਾ, ਕੋਈ ਨਾ
ਕੀ ਕਰਨੇ ਹੁੰਦੇ ਨੇ ਪੈਸੇ ਐ ਦੱਸ ਕੀ ਕਰਨੇ ਨੇ?
ਉਹ ਬਸ
ਵਗ ਜਾ,
ਆ ਲੋੜ ਹੀ ਨਹੀਂ ਹੈਗੀ ਆਪਾਂ ਨੂੰ।
ਭਾਈ ਜਾ।
ਬਥੇਰਾ ਕੁਛ ਆ, ਸਾਰਾ ਕੁਛ ਮਿਲਦਾ।
ਹਾਂ ਬਥੇਰਾ ਗੁੱਸਾ ਚੱਕ ਕੇ ਸਾਰਾ ਕੁਝ ਦੇ ਦੇ ਕੁੜੀ ਨੂੰ।
ਹੂੰ ਬਸ ਅਸਲ ਤਾਂ ਇਹ ਗੱਲ ਹੈ ਵੀ ਕੁੜੀ ਨਾਲ ਕਲੇਸ਼ ਕਰਨਾ ਹੈ ਪੁੱਤ।
ਚੱਲ ਕੋਈ ਨਾ ਭਾਈ, ਬਸ
ਹੈਗਾ ਡੈਡੀ ਮੇਰਾ ਤਾਂ ਹੈਗਾ ਭਾਈ।
ਹਾਂ ਹਾਂ ਫਿਰ
ਵਗ ਜਾ।
ਹੁਣ ਤਾਂ ਹੁਣ ਤਾਂ ਆਪਦੀ ਕੁੜੀ ਉਹ ਚੰਗੀ ਲੱਗੂਗੀ, ਮੈਂ ਥੋੜੀ ਚੰਗੀ ਲੱਗੂਗੀ ਬੋਲਦੀ।
ਪੁੱਤ ਤੂੰ ਵੀ ਚੰਗੀ ਲੱਗਦੀ ਐ ਪਰ
ਜੇ ਤੂੰ ਕੁੜੀ ਬਣ ਕੇ ਰਹੇ ਤਾਂ ਇਹ ਤੈਨੂੰ ਇਹ ਵੀ ਚੰਗੀ ਲੱਗੇ।
ਹਾਂ ਤੂੰ ਸਾਡੀ ਹਾਂ ਦੇਖ ਲੈ।
ਜ਼ਿਆਦੇ ਬੋਲਣ ਦੀ ਲੋੜ ਨਹੀਂ ਹੈਗੀ ਕੁੜੀ ਨੂੰ, ਮੈਂ ਸਾਰਾ ਘਰ ਤਾਂ ਹੁਣੇ ਨਾ ਚੁਕਾ ਦਾਂਗੀ ਤੇ ਫਿਰ ਤਾਂ ਮੈਂ ਆਪੇ ਚੰਗੀ ਬਣ ਜੂੰਗੀ ਜੇ ਤਾਂ ਸਾਰਾ ਘਰ ਚੁਕਾ ਦਾਂ।
ਵਗ ਜਾ, ਵਗ ਜਾ, ਕਾਹਦੇ ਵਾਸਤੇ?
ਉਹ ਪੁੱਤ ਇਹਦੇ ਦਿਮਾਗ ਨੂੰ ਹੋਇਆ ਕੀ ਹੈ, ਕਿਉਂ ਨਹੀਂ ਸਮਝਦੀ ਇਹ?
ਉਹ ਬਸ ਬਾਪੂ ਯਾਰ ਇਹਨੇ ਘਰ ਆਪਦਾ ਖਰਾਬ ਕਰਨਾ ਹੈਗਾ।
ਨਾ ਪੁੱਤ ਤੂੰ ਕੁਛ ਨਾ ਕਹੀਂ, ਬਸ ਆਪਾ ਜਰ ਲਿਆ ਕਰ ਵੀ ਠੀਕ ਹੈ ਭਾਈ ਤੂੰ ਸਹੀ ਹੈ ਅਸੀਂ ਗਲਤ ਹੈ, ਹੋਰ ਕੀ ਹੈ।
ਠੀਕ ਆ, ਮੈਂ ਤੈਨੂੰ ਬਾਪੂ ਕਿਹਾ ਸੀਗਾ, ਮੈਂ ਕਿਹਨੂੰ ਰੋਕ ਕੇ ਦਿਖਾਵਾਂ ਦੱਸ ਤਾਂ ਦੇ।
ਚੱਲ ਬਸ ਤੇ ਚੋ ਕੋਈ ਗੱਲ ਨਹੀਂ, ਤੂੰ ਹੁਣ ਆ ਪੈਸੇ ਸੰਭਾਲ ਤੇ ਤੜਕੇ ਆਪਾਂ ਫੁੱਲਾਂ ਤੇ ਚੱਲਾਂਗੇ।
ਬਹੁਤ ਮਨ ਦੁਖੀ ਹੁੰਦਾ ਹੈਗਾ, ਬਹੁਤ ਮਨ। ਇੰਨਾ ਸੋਹਣਾ ਘਰ ਆਪਣਾ, ਇੰਨਾ ਸੋਹਣਾ ਪਰਿਵਾਰ ਆ, ਨੀਵੇਂ ਕਰਕੇ ਰੱਖਤੇ ਨੇ ਸਾਰੇ ਕਿਤੇ।
ਬਸ ਕਿਸੇ ਦੇ ਮਾੜਾ ਆਵੇ ਨਾ, ਮਾੜਾ ਜੰਮੇ ਨਾ।
ਮੇਰੀ ਗੱਲ ਸੁਣ ਲਓ, ਕੁੜੀ ਨੂੰ ਚਾਹੇ ਸਾਰਾ ਘਰ ਅੱਜ ਚੁਕਾ ਦੋ, ਮੈਨੂੰ ਤਾਂ ਮੇਰੇ ਪੇਕੇ ਛੱਡਿਆ ਚੱਲ।
ਕਿਉਂ ਇਹੀ ਤਾਂ ਕੰਮ ਭਾਲਦੀ ਐ ਭਾਈ, ਕਿਉਂ ਤੂੰ?
ਹਾਂ, ਮੈਂ ਤਾਂ ਛੱਡਿਆ। ਡੈਡੀ, ਮੈਂ ਤਾਂ ਕਹਿੰਦੀ ਆ ਤੁਸੀਂ ਇਕੱਲੇ ਰਹੋ ਉਰੇ, ਤੁਹਾਡੇ ਕੋਈ ਨਹੀਂ ਵੜਦਾ ਹੈਗੇ ਆ ਕੇ ਅਹਿਆਂ ਜਿਹਾਂ ਦੇ।
ਹਾਂ,
ਤੁਹਾਡੀ ਕੁੜੀ ਉਰੇ ਰਹੂਗੀ ਕੱਲੀ।
ਇਹ ਆਪਦੇ ਸਹੁਰੀ ਰਹੂ ਭਾਈ, ਇੱਥੇ ਕਿਉਂ ਰਹੂ? ਇਹ ਤਾਂ ਚਾਰ ਦਿਨ ਆਈ ਆ ਹੁਣ।
ਨਾ ਜਾਂਦੀ ਤਾਂ ਹੈ ਨਹੀਂ, ਜਾਂਦੀ ਤਾਂ ਹੈ ਨਹੀਂ ਸਹੁਰੇ, ਕਦੋਂ ਜਾਊਗੀ?
ਡੈ- ਹੁਣ ਕੀ ਹੋ ਗਿਆ?
ਕੀ ਹੋਣਾ ਪੁੱਤ,
ਕੁਛ ਨਹੀਂ ਹੋਇਆ ਬਾਈ, ਕੁਛ ਨਹੀਂ ਹੋਇਆ।
ਹੁਣ ਭਾਈ ਮਾਸੀ ਵਾਸਤੇ ਪੈਸੇ ਲਿਆਂਦੇ ਨੇ ਫੜ ਕੇ, ਪਤਾ ਨਹੀਂ ਕਿਹੜੇ ਕੰਜਰ ਤੋਂ ਲਿਆਂਦੇ ਨੇ, ਪੰਜਾਬ ਤੋਂ ਲਿਆਂਦੇ ਨੇ ਫੜ ਕੇ, ਆਈ ਲੋਕਾਂ ਨੂੰ ਮੰਡੀ ਚੱਲੋ।
ਕੁਛ ਨਹੀਂ ਹੋਇਆ। ਲੈ ਭਾਈ, ਉਹ ਪੈਸੇ ਅਸੀਂ ਲਿਆਇਆ ਫੜ ਕੇ, ਅਸੀਂ ਮੋੜਾਂਗੇ, ਤੂੰ ਕਿਉਂ ਫਿਕਰ ਕਰਦੀ ਐ ਇਹਨਾਂ ਗੱਲਾਂ ਦਾ?
ਉਹ ਤਾਂ ਭਾਬੀ ਕਹੀ ਤਾਂ ਜਾਂਦੇ ਨੇ ਵੀ ਪਹਿਲਾਂ ਦੇਣੇ ਸੀ ਪੈਸੇ ਉਹਨਾਂ ਦੇ।
ਹਾਂ
ਹਾਂ, ਮੈਂ ਮੈਨੂੰ ਕੀ ਲੋੜ ਆ ਭਾਈ ਫਿਕਰ ਕਰਨ ਦੀ? ਫਿਕਰ ਤਾਂ ਤੇਰੀ ਕੁੜੀ ਕਰੂ, ਤੇਰਾ ਮੁੰਡਾ ਕਰੂ, ਹਨਾ? ਮੈਂ ਤਾਂ ਉਹੀ ਫਿਰਦੀ ਆ ਭੌਂਕਦੀ, ਤੁਹਾਡੇ ਕੰਮ ਕਰਨ ਵਾਸਤੇ ਨੌਕਰਾਣੀ ਰੱਖੀ ਹੋਈ ਆ ਮੈਂ ਤਾਂ ਕੱਲੀ।
ਦੇਖ ਲੈ,
ਰੋ ਰੋ ਇਹਦਾ ਕਲੇਸ਼ ਭਾਬੀ ਨਹੀਂ ਚੰਗਾ ਹੁੰਦਾ। ਤੂੰ ਤਾਂ ਦਿਨ ਚ ਦਸ ਦਸ ਵਾਰ ਲੜਦੀ ਐ, ਕਦੇ ਮੇਰੇ ਨਾਲ ਕਦੇ ਇਹਨਾਂ ਨਾਲ ਲੜ ਪੈਣੀ ਐ ਤੂੰ।
ਮੈਂ ਤਾਂ ਲੜੂੰਗੀ ਭਾਈ, ਪੈਸੇ ਮੋੜ ਦੇ, ਲੈ ਫੜਾ ਦੇ, ਜਮਾ ਨਹੀਂ ਲੜਦੀ ਹੈਗੀ ਮੈਂ ਤਾਂ।
ਲੈ
ਹੱਦ ਹੋ ਗਈ ਭਾਈ। ਉਹ ਕੋਈ ਨਹੀਂ, ਮੁੜਵਾ ਲਾਂਗੇ ਪੈਸੇ, ਜਲਦੀ ਮੁੜਵਾ ਲਾਂਗੇ, ਤੂੰ ਖਹਿੜਾ ਛੱਡ।
ਕੋਈ ਨਾ ਬਾਈ,
ਹਾਂ, ਮੋੜਨੇ ਤਾਂ ਪੈਣਗੇ, ਦੇਖ ਆਏ ਤਾਂ ਮੈਂ ਮੁੱਕਰਨ ਤਾਂ ਦਿੰਦੀ ਨਹੀਂ ਹੈਗੀ, ਜਲੂਸ ਕੱਢ ਕੇ ਆਉਂ ਤੇਰੇ
ਹਾਂ
ਮੈਂ
ਸਹੁਰੇ ਜਾ ਕੇ।
ਇਹਨੇ ਕਿਹਾਗਾ ਮੁੱਕਰ ਨੂੰ।
ਮੁੱਕਰਦੀ ਆ ਭਾਬੀ, ਮੈਂ ਮੁੱਕਰੀ ਆ?
ਹਾਂ,
ਹਾਂ, ਕੋਈ ਨਹੀਂ, ਟਾਈਮ ਆਉਣ ਦੇ।
ਕੋਈ ਗੱਲ ਨਹੀਂ, ਦੋ ਦਿਨਾਂ ਦੇ ਅੰਦਰ ਅੰਦਰ ਤੁਹਾਡੇ ਪੈਸੇ ਮਿਲ ਜਾਣਗੇ ਤੁਹਾਨੂੰ, ਠੀਕ ਹੈ?
ਹਾਂ
ਮੋੜਦੀ ਭਾਈ ਮੋੜਦੀ, ਠੀਕ ਹੈ।
ਹਾਂ
ਐਦੂ ਬਾਅਦ ਮੇਰੀ ਗੱਲ ਸੁਣ ਲੈ ਕੁੜੀਏ, ਪੈਸੇ ਮੰਗਣ ਦੀ ਲੋੜ ਨਹੀਂ ਹੈਗੀ, ਕੋਈ ਝਾੜਨ ਦੇ ਤਾਂ ਲੱਗਦੇ ਨਹੀਂ ਹੈਗੇ ਭਾਈ ਪੈਸੇ।
ਮੈਨੂੰ ਐ ਲੱਗਦਾ ਤੇਰਾ ਹੁਣੀ ਨਾ ਥੌਲਾ ਕਰਨਾ ਪੈ ਜੇ, ਇਹ ਤੇ ਇੱਕ ਰੁਪਈਆ ਨਹੀਂ ਮੋੜਦੀ। ਜਾਂ ਮਰਜ਼ੀ ਕੁਛ ਕਰ ਲੈ ਤੂੰ, ਜਾਈ ਇਹਦੇ ਕੁੜੀ ਦੇ ਸਹੁਰਿਆਂ ਦੇ ਜਲੂਸ ਕੱਢ ਕੇ ਤੇਰੀਆਂ ਲੱਤਾਂ ਤੋੜੂ ਮੈਂ।
ਤੋੜ ਦੇ ਤੋੜ ਦੇ ਲੱਤਾਂ, ਆਹ ਕੋਈ ਚੰਗਾ ਕੰਮ ਨਹੀਂ ਕਰਦੀ ਹੈਗੀ ਤੇਰੀ ਭੈਣ ਆ, ਮੇਰੀ ਲੱਤਾਂ ਤੋੜਾ ਕੇ ਜਾਊਗੀ, ਐ ਨਹੀਂ ਨਿਕਲਦੀ ਹੈਗੀ ਉਹਨਾਂ ਤੱਕ।
ਲੈ ਭਾਬੀ, ਤੂੰ ਮੈਨੂੰ ਖਾਮੋਖਾ ਕਹੀ ਜਾਨੀ ਐ ਨਾ। ਮੈਂ ਵੀਰੇ ਨੂੰ ਕਦੋਂ ਕਿਹਾ ਵੀ ਤੈਨੂੰ ਕੁੱਟੇ ਮਾਰੇ ਉਹ? ਬਲਕਿ ਜਦੋਂ ਉਹ ਤੇਰੇ ਤੇ ਹੱਥ ਚੱਕਣ ਦੀ ਕੋਸ਼ਿਸ਼ ਕਰਦੇ, ਮੈਂ ਉਹਦੀ ਰੋਕਦੀ ਆ। ਬਾਪੂ ਦੇਖ ਲੈ।
ਹਾਂ, ਨਾਲੇ ਕੁੜੀ ਤਾਂ ਕਹਿੰਦੀ ਕੋਈ ਨਹੀਂ, ਇਹ ਜਿਹਾ ਗੱਲਾਂ ਹੀ ਨਹੀਂ ਕਰਦੀ ਜਿਹੜੀਆਂ ਤੂੰ ਕਹਿੰਦੀ ਐ।
ਅੱਛਾ, ਤੂੰ ਸਿਖਾਉਂਦੀ ਨਹੀਂ ਹੈਗੀ ਨੀ, ਕਾਨੂੰਨ ਨੀ ਮੈਨੂੰ ਪਤਾ ਹੈਗੇ ਆ, ਅੰਦਰ ਅੰਦਰ ਹੀ ਬਹਿ ਕੇ ਲਾਦੀ ਭਾਈ ਨੂੰ ਸਿਖਾਉਣੀ ਹੋਈ ਐ। ਨਾਲੇ ਡੈਡੀ ਤੂੰ ਕੀ ਕਹਿਣਾ, ਇਹੋ ਜਿਹੀ ਕੁੜੀ ਨਹੀਂ ਹੈਗੀ ਮੇਰੀ, ਤੈਨੂੰ ਤਾਂ ਭਾਈ ਆਪਦੀ ਚੀਜ਼ ਧੀ ਚੰਗੀ ਲੱਗੂਗੀ ਹੈ, ਮੇਰਾ ਥੋੜੀ ਤੂੰ ਪੱਖ ਪੂਰੇਗਾ।
ਨਾ ਤੂੰ ਕੀ ਹੁੰਦਾ, ਤੂੰ ਕੀ ਹੁੰਦਾਗਾ?
ਉਹ
ਮੇਰੀ ਗੱਲ ਸੁਣ ਲੈ ਨਾਲੇ, ਤੂੰ ਹੀ ਬਸ ਜੀ ਨਹੀਂ ਉਰੇ, ਮੈਂ ਤਾਂ ਜਾਊਂਗੀ ਆਪਦੇ ਪੇਕੇ।
ਦੇਖ ਲੈ,
ਮਰ ਮਨ ਮੈਂ ਕਹਿੰਦਾ ਕਾਹਦੇ ਵਾਸਤੇ ਪੈ ਜਾਂਦੇ ਮਾਸੀ ਦਾ ਭੋਗ,
ਵੀਰੇ ਬੱਸ ਕਰ।
ਮਾਰ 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 ਮਾਰ, ਸਾਰਿਆਂ ਦੇ ਸਾਰਿਆਂ ਦੇ ਪਰਚਾ ਦਰਜ ਕਰਾਉਂਗੀ ਮੈਂ ਵੀ।
ਇਹ ਤੇਰਾ ਭੋਗ ਨਾ ਪਾਉਣਾ ਬਾਈ ਇੱਥੇ।
ਦੇਖ ਲੈ, ਕਿਉਂ ਇਹ ਪੁੱਠੇ ਪਾਸੇ ਦਾ ਭਾਵਾਂ ਵਗ ਜੇ ਪੁੱਤ, ਆਪਾਂ ਨੂੰ ਜੇਲ੍ਹ ਦਿਖਾ ਦੂ। ਨਾ ਇਹਨੂੰ ਘੂਰਿਆ ਕਰ, ਨਾ ਘੂਰਿਆ ਕਰ। ਹਾਂ, ਅਰੇ ਮਾੜਾ ਜਿਹਾ ਘੂਰਿਆ।
ਵੀਰੇ ਮੈਨੂੰ ਤਾਂ ਛੱਡਿਆ ਤੂੰ, ਹਾੜੇ ਮੇਰੇ ਕਰਕੇ ਕਲੇਸ਼ ਪੈ ਰਿਹਾ ਜੇ, ਮੈਨੂੰ ਤਾਂ ਵਗ ਜਾਣ ਦੋ ਇੱਥੋਂ।
ਛੱਡਿਆਵਾਂਗੇ ਧੀਏ, ਛੱਡਿਆਵਾਂਗੇ।
ਸੱਚੀ ਸਾਡੇ ਨਹੀਂ ਬਾਪੂ ਇਹ ਜਿਹਾ ਕਦੇ ਘਰ ਚ ਕਲੇਸ਼ ਪਿਆ ਜਿਹਾ ਤੁਹਾਡੇ ਇੱਥੇ ਪੈਂਦਾ ਹੈ। ਪਤਾ ਨਹੀਂ ਇਸ ਘਰ ਦਾ ਕੀ ਬਣੂਗਾ।
ਚੱਲ ਕੋਈ ਨਹੀਂ ਪੁੱਤ, ਸ਼ਾਂਤੀ ਚ
ਬਾਪੂ ਬਸ ਕੁਛ ਨਹੀਂ ਯਾਰ।
ਬਸ, ਚੁੱਪ ਚ ਹੀ ਫਾਇਦਾ, ਚੁੱਪ ਕਰ ਜਾ। ਤੜਕੇ ਫੁੱਲਾਂ ਤੇ ਚੱਲਾਂਗੇ ਆਪਾਂ, ਚੁੱਪ ਕਰ।
ਪ੍ਰੀਤ, ਮੇਰੇ ਕੱਪੜੇ ਲਿਆ ਕੇ ਦੇ, ਮੈਂ ਚੇਂਜ ਕਰਨੇ ਆ।
ਉਧਰੋਂ ਚੱਕ ਕੇ ਪਾ ਲਓ। ਸਾਰੇ ਕੰਮ ਕਰਕੇ ਹਜੇ ਮੈਂ ਹੁਣ ਬੈਠੀ ਆ ਦੋ ਮਿੰਟ, ਉਹ ਵੀ ਕੱਪੜੇ ਤੈਅ ਮਾਰੀ ਜਾਂਦੀ ਸੀ।
ਇੱਕ ਮਿੰਟ। ਹੈਲੋ, ਹਾਂਜੀ ਬਈ। ਉਹ ਬਈ ਬਿਜ਼ੀ ਸੀਗਾ ਮੈਂ ਥੋੜਾ ਜਿਹਾ, ਤਾਂ ਕਰਕੇ ਨਹੀਂ ਫੋਨ ਚੱਕਿਆ। ਕੋਈ ਕੋਈ ਗੱਲ ਨਹੀਂ ਬਈ, ਮੈਂ ਇੱਕ ਦੋ ਦਿਨ ਤੱਕ ਕਰ ਦੇਣਾ ਪੇਮੈਂਟ ਤੁਹਾਡੀ। ਉਹ ਬਈ ਮੈਨੂੰ ਪਤਾ, ਹਾਂਜੀ। ਕੋਈ ਗੱਲ ਨਹੀਂ ਬਈ, ਮੈਂ ਇੱਕ ਦੋ ਦਿਨ ਤੱਕ ਪੱਕਾ ਦੇ ਜੂੰਗਾ ਤੁਹਾਨੂੰ, ਮੈਂ ਘਰੇ ਫੜਾ ਜੂੰਗਾ ਤੁਹਾਡੇ। ਠੀਕ ਆ, ਓਕੇ ਬਈ। ਇੱਕ ਤਾਂ ਨਾ ਫੋਨ ਲੈਣ ਵਾਲਾ।
ਆ ਫੋਨ ਫੋਨ ਚੇਂਜ ਵੀ ਕਰਤਾ ਤੁਸੀਂ?
ਨਹੀਂ, ਹੋਰ ਪੈਸੇ ਕਿਉਂ ਮੰਗਾਏ ਸੀ ਮੈਂ? ਲੱਖ ਦਾ ਫੋਨ ਲਿਆਂਦਾ ਤੇ ਲੱਖ ਰੁਪਇਆ ਮੈਂ ਕਿਸੇ ਦਾ ਦੇਣਾ ਸੀਗਾ।
ਅੱਛਾ, ਕੱਲਾ ਫੋਨ ਲਿਆਉਣ ਵਾਸਤੇ ਤੁਸੀਂ ਦੋ ਲੱਖ ਰੁਪਏ ਮੰਗਵਾਇਆ ਮੇਰੇ ਤੋਂ?
ਉਹ ਪ੍ਰੀਤ, ਲੱਖ ਰੁਪਇਆ ਮੈਂ ਦੇਣਾ ਸੀ ਕਿਸੇ ਦਾ, ਨਾਲੇ ਛੇ ਮਹੀਨੇ ਹੋ ਗਏ ਸੀ, ਉਹ ਪੁਰਾਣਾ ਜਿਹਾ ਫੋਨ ਹੀ ਚਲਾਈ ਜਾਂਦਾ ਸੀ ਮੈਂ, ਫਿਰ ਕਿੱਡੀ ਗੱਲ ਹੋ ਗਈ?
ਤੁਸੀਂ ਕਮਾਲ ਕਰਦੇ ਹੋ ਜਮੀਲੇ, ਦੋ ਲੱਖ ਰੁਪਏ ਮੈਥੋਂ ਮੰਗਵਾਇਆ, ਉਹ ਅੱਗੇ ਅ- ਅੱਗੇ ਦੀ ਅੱਗੇ ਮੇਰੇ ਭਾਬੀ ਨੇ ਮੈਨੂੰ ਲਿਆ ਕੇ ਦਿੱਤਾ, ਆਪ ਚੱਕ ਕੇ ਫੋਨ ਲਏ। ਉਹ ਤਾਂ ਮੈਨੂੰ ਬੜਾ ਕਹਿੰਦੇ ਸੀ ਮੈਂ ਕਿਸੇ ਦੇ ਪੈਸੇ ਦੇਣੇ ਨੇ, ਇਹਦੇ ਨੇ, ਉਹਦੇ ਦੇਣੇ ਨੇ।
ਨਾ ਫਿਰ ਕੀ ਪਹਾੜ ਡਿੱਗ ਗਿਆ ਜੇ ਮੈਂ ਫੋਨ ਲਿਆ ਆ?
ਆ ਡਿੱਗੇ ਹੀ ਆ, ਸੱਚ ਵੀ ਤਾਂ ਮੈਨੂੰ ਬੋਲ ਸਕਦੇ ਸੀ ਪਹਿਲਾਂ, ਮੈਨੂੰ ਝੂਠ ਕਿਉਂ ਬੋਲਿਆ ਬਈ?
ਉਹ ਕੀ ਝੂਠ ਬੋਲਤਾ? ਦੋ ਤਾਂ ਲੱਖ ਰੁਪਇਆ ਲੈ ਕੇ ਆਈ ਐ, ਗਾਹਾਂ ਵੀਹ ਲੱਖ ਲਈ ਉਹੀ ਆ।
ਅੱਛਾ, ਦੋ ਲੱਖ ਰੁਪਏ ਘੱਟ ਹੁੰਦਾ?
ਜੇ ਵੀਹ ਲੱਖ ਲੈ ਕੇ ਆਉਂਦੀ ਨਾ, ਤਾਂ ਤਾਂ ਮੈਂ ਮੰਨਦਾ ਵੀ ਹਾਂ ਤੂੰ ਪੈਸੇ ਲੈ ਕੇ ਆਈ ਐ।
ਐਂ ਕਰਦੀ ਆ, ਮੇਰੇ ਭਰਾ ਨੂੰ ਕਹਿ ਦਿੰਦੀ ਆ ਸਾਰੀ ਜ਼ਮੀਨ ਹੀ ਮੇਰੇ ਨਾਮ ਲਵਾ ਦੂਗਾ, ਵੇਚ ਲਿਓ ਫਿਰ।
ਹਾਂ, ਤੇਰਾ ਹੱਕ ਬਣਦਾ, ਤੂੰ ਮੰਗ ਸਕਦੀ ਹੈ ਉਹਨਾਂ ਤੋਂ।
ਸ਼ਰਮ ਤਾਂ ਨਹੀਂ ਆਉਂਦੀ? ਇਹੋ ਹੀ ਘੱਟ ਰਹਿ ਗਈ ਸੀਗੀ।
ਮੰਗ ਸਕਦੀ ਹੈ, ਠੀਕ ਆ ਨਾ, ਉਹਨਾਂ ਤੋਂ ਤੇਰਾ ਪੂਰਾ ਹੱਕ ਹੈ ਮੰਗਣ ਦਾ। ਨਾਲੇ ਮੈਂ ਵੀ ਆਪਦੇ ਸ਼ੌਂਕ ਪੂਰੇ ਕਰਨੇ ਆ।
ਅੱਛਾ, ਤੁਸੀਂ ਸ਼ੌਂਕ ਪੂਰੇ ਕਰਨੇ ਨੇ, ਮੇਰੇ ਸ਼ੌਂਕਾਂ ਦਾ ਕੀ? ਨਾਲੇ ਮਾੜੀ ਮੋਟੀ ਸ਼ਰਮ ਕਰ ਲਓ, ਘਰ ਵਾਲੀ ਘਰ ਵਾਲੇ ਦੇ ਸਿਰ ਤੇ ਸ਼ੌਂਕ ਪੂਰੇ ਕਰਦੀ ਹੁੰਦੀ ਹੈ, ਨਾ ਕਿ ਘਰ ਵਾਲਾ ਕਰਦਾ ਹੁੰਦਾ।
ਨਾ ਤੇਰੇ ਕੀ ਸ਼ੌਂਕ ਕੀ ਕੀ ਨਹੀਂ ਪੂਰੇ ਕੀਤੇ ਮੈਂ? ਜੇ ਜਿਵੇਂ ਦਾ ਤੂੰ ਕਿਹਾ ਸੀ ਵੀ ਵਿਆਹ ਕਰਾਉਣਾ, ਉਵੇਂ ਦਾ ਕਰਾ ਕੇ ਦਿੱਤਾ, ਠੀਕ ਆ?
ਪੂਰਾ ਕੀ ਕੀਤਾ?
ਉੱਥੋਂ ਤੋਂ ਕੁਝ ਲੈ ਕੇ ਵੀ ਨਹੀਂ ਆਈ ਹੈਗੀ।
ਬਹੁਤ ਸੋਹਣਾ ਵਿਆਹ ਕਰਵਾਇਆ, ਇਹਦੇ ਨਾਲ ਚੰਗਾ ਤਾਂ ਨਾ ਵਿਆਹ ਕਰਵਾਉਂਦੀ ਹੀ ਨਾ ਮੈਂ। ਇੱਕ ਤਾਂ ਆਪਦੇ ਘਰਦਿਆਂ ਤੋਂ ਉੱਪਰ ਦੀ ਹੋ ਕੇ ਵਿਆਹ ਕਰਵਾਇਆ।
ਉਹ ਚੱਲ ਬਕਵਾਸ ਨਾ ਕਰ ਮੇਰੇ ਨਾਲ, ਜਿਹੜਾ ਤੈਨੂੰ ਜਿਹੜਾ ਤੈਨੂੰ ਕੰਮ ਕਿਹਾ ਉਹ ਕਰ। ਐਵੇਂ ਬਕਵਾਸ ਮਾਰੀ ਜਾਂਦੀ ਹੈ ਮੇਰੇ ਨਾਲ।
ਕਮਾਲ ਹੋਈ ਪਈ ਆ, ਦਿਨੋਂ ਦਿਨ ਸਿਰੇ ਸਿਰ ਚੜੀ ਜਾਂਦੇ ਨੇ ਮੇਰੇ, ਕਦੇ ਕੁਛ ਕਦੇ ਕੁਛ।